ਤਤਸਿਕਲ ਦੋਸਤੋ ਭਾਈ ਅਮਰਤਪਾਲ ਸਿੰਘ ਦੀ ਜੇਲ੍ਹ ਤੋਂ ਹੋਵੇਗੀ ਪੱਕੀ ਰਿਹਾਈ ਜਲਦ ਉਹ ਬਾਹਰ ਆਉਣ ਜਾ ਰਹੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਵੱਡੇ ਕਾਫਲੇ ਦੇ ਨਾਲ ਪੰਜਾਬ ਆ ਰਹੇ ਨੇ ਜਿਸ ਬਾਰੇ ਕੀ ਇੱਕ ਪ੍ਰੈਸ ਕਾਨਫਰੰਸ ਕਰਕੇ ਭਾਈ ਅਮਰਤਪਾਲ ਸਿੰਘ ਦੇ ਮਾਤਾ ਬਲਵਿੰਦਰ ਗੌਰ ਅਤੇ ਪਿਤਾ ਸਰਦਾਰ ਤਰਸੇਮ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਉੱਥੇ ਹੀ ਇੱਕ ਪੋਸਟ ਦੇ ذریعے ਜੋ ਭਾਈ ਅਮਰਤਪਾਲ ਸਿੰਘ ਦੇ ਉਹਨਾਂ ਦੇ ਸਾਥੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਕ ਧਰਮ ਨੂੰ ਟਾਰਗੇਟ ਕਰਕੇ ਉਸ ਦੇ ਬਾਰੇ ਵੀ ਉਹਨਾਂ ਨੇ ਅਹਿਮ ਗੱਲਬਾਤ ਸਾਂਝੀ ਕੀਤੀ ਹੈ ਤੇ ਇਸ ਮੌਕੇ ਹੋਰ ਕੀ ਕੀ ਜਾਣਕਾਰੀ ਦਿੱਤੀ ਹੈ ਇਸ ਮੌਕੇ ਬੀਬੀ ਖਾਲੜਾ ਜੀ ਵੀ ਮੌਜੂਦ ਸਨ ਤੇ ਭਾਈ ਅਮਰਤਪਾਲ ਸਿੰਘ ਅਤੇ ਮਾਤਾ ਤੇ ਪਿਤਾ ਨੇ ਵੀ ਕਾਫੀ ਗੱਲਾਂ ਸਾਂਝੀਆਂ ਕੀਤੀਆਂ ਨੇ মিডিਆ ਦੇ ਨਾਲ ਆਓ ਤੁਹਾਨੂੰ ਲੈ ਚਲਦੇ ਹਾਂ ਅੱਜ ਦੀ ਪ੍ਰੈਸ ਕਾਨਫਰੰਸ ਵੱਲ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ ਲਿਮਟਡ ਗਿਆਨ ਦੇ ਨਾਲ ਇਹ ਜੀ ਮੁੱਦਾ ਇਹ ਜੀ ਕਿ ਜਿਹੜੇ ਆਪਾਂ ਫਰੂਰ ਸਾਹਿਬ ਤੋਂ ਅਮਰਤਪਾਲ ਵੱਡੀ ਲੀਡ ਨਾਲ ਜਿਹੜੇ ਇਲੈਕਸ਼ਨ ਜਿੱਤੇ ਆ ਉਹਦੇ ਸਬੰਧ ਚ ਆ ਤੇ ਉਹਦੇ ਵਾਸਤੇ ਅਸੀਂ ਅਮਰਤਪਾਲ ਨੂੰ ਵੀ ਮਿਲੇ ਸੀਗੇ ਤੇ ਉਹਨਾਂ ਨੇ ਵੀ ਕਿਹਾ ਇਹ ਸੰਗਤਾਂ ਦਾ ਜਿਹੜਾ ਬਹੁਤ ਧੰਨਵਾਦ ਕੀਤਾ ਉਹਨਾਂ ਨੇ ਕਿਹਾ ਕਿ ਜਿਹੜਾ ਮੈਨੂੰ ਜੇਲ੍ਹ ਚ ਹੁੰਦਿਆਂ ਆ ਵੀ ਇਹਨਾਂ ਉਹਨਾਂ ਨੇ ਮਾਨ ਸਤਕਾਰ ਬਖਸ਼ਿਆ ਉਦੇ ਵਾਸਤੇ ਮੈਂ ਉਹਨਾਂ ਦਾ ਤਹਿ ਦਿਲ ਤੋਂ ਖਰੂਰ ਸਾਹਿਬ ਦੇ ਵੋਟਰਾਂ ਦਾ ਤੇ ਬਾਕੀ ਜਿੱਥੋਂ ਜਿੱਥੋਂ ਵੀ ਦੇਸ਼ਾਂ ਵਿਦੇਸ਼ਾਂ ਚੋਂ ਪੰਜਾਬ ਤੋਂ ਬਾਹਰ ਸੂਰਤ ਪੰਜਾਬ ਦੇ ਲੋਕਾਂ ਨੇ ਜਿਹੜਾ ਮੇਰਾ ਸਹਿਯੋਗ ਦਿੱਤਾ ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਦੀਆਂ ਤੇ ਉਹਨਾਂ ਦੇ ਹਮੇਸ਼ਾ ਮੈਂ ਉਹਨਾਂ ਦਾ ਰਿਣੀ ਰਹਾਗਾ ਤੇ ਉਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਗਾ ਜੀ ਭਾਈ ਸਾਹਿਬ ਨੇ ਸਰਕਾਰ ਨੇ ਸਰਕਾਰ ਕੋਈ ਅਸੀ ਕੋਈ ਅਸ਼ਵਾਸ਼ਣ ਨਹੀਂ ਲੈ ਕੇ ਗਏ ਅਸੀਂ ਤਾਂ ਲੋਕਾਂ ਦਾ ਜਿਹੜਾ ਫਤਵਾ ਸੀ ਲੋਕਾਂ ਨੇ ਜਿਹੜਾ ਉਹਨਾਂ ਨੂੰ ਜਤਾਇਆ ਤੇ ਉਹ ਉਹੀ ਉਹਨਾਂ ਦਾ ਮੈਸੇਜ ਲੋਕਾਂ ਦਾ ਮੈਸੇਜ ਉਹਨਾਂ ਕੋਲ ਲੈ ਕੇ ਗਏ ਅਸੀਂ ਤੇ ਉਹਨਾਂ ਨੇ ਜੋ ਉਹਤੇ ਪ੍ਰਤੀਕਰਮ ਜਾਂ ਉਹਨਾਂ ਨੇ ਜਿਹੜੀ ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਉਹਨਾਂ ਦਾ ਜਿਹੜੇ ਜਿਹੜਾ ਨਾ ਵੀ ਇਸ ਮੈਂ ਚੋਣ ਮਿਹਨਤ ਵਿੱਚ ਹਿੱਸਾ ਪਾਇਆ ਕੋਈ ਦੇਸ਼ ਵਿਦੇਸ਼ ਚੋਂ ਬਹਿ ਕੇ ਉਹ ਮੈਂ ਉਹਨਾਂ ਦਾ ਸਾਰਿਆਂ ਦਾ ਸੱਚ ਦਿਲ ਤੋਂ ਧੰਨਵਾਦੀ ਹਾਂ ਇਹਦੋਂ ਸਰਕਾਰ ਨਾਲ ਨਾ ਕੋਈ ਅਸੀਂ ਅਸ਼ਵਾਸ਼ਣ ਲੈ ਕੇ ਗਏ ਅਸੀਂ ਨਾ ਸਰਕਾਰ ਨਾਲ ਅਸੀਂ ਉਹਦੋਂ ਬਾਅਦ ਚ ਹੀ ਜਾ ਕੇ ਗੱਡੀ ਕੋ ਗੱਲ ਹੋਈ ਜੀ ਕੋਈ ਤੁਸੀਂ ਅਪਲੀਕੇਸ਼ਨ ਦਿੱਤੀ ਹੈ ਕਿ ਇਸ ਨੂੰ ਅਗਿਆਖਟੰ ਦੇ ਮਾਰਕ ਕੀਤਾ ਜਾਵੇ ਔਰ ਇਹ ਤਾਂ ਦੀ ਫੀਰ ਨਹੀਂ ਹੈ ਨਾ ਜਿਹੜਾ ਉਹ ਹੋ ਸਕਦਾ ਜੀ ਨਹੀਂ ਇਹ ਇਹ ਤੇ ਹੁਣ ਜੀ ਦੇਖੋ ਕਿੰਨੇ ਲੋਕ ਲੱਖ ਵੋਟਰਾਂ ਨੇ ਇਹ ਚੀਜ਼ ਦਾ ਵਿਰੋਧ ਕੀਤਾ ਕਿ ਇਹ ਇਹ ਜਿਹੜਾ ਐਨਐਸਏ ਲਗਾਉਣਾ ਹੀ ਪਹਿਲੀ ਗੱਲ ਤੇ ਗਲਤ ਸੀਗਾ ਤੇ ਉਦੋਂ ਬਾਅਦ ਵਧਾਉਣਾ ਇਹ ਇਹੋ ਚੀਜ਼ ਹੈ ਕਿ ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਉਹਨਾਂ ਨੂੰ ਨਸ਼ਿਆਂ ਤੋਂ ਰੋਕ ਉਹਨਾਂ ਦੀ ਜਿਹੜੀ ਮਿਹਨਤ ਸੀ ਉਹਨੂੰ ਰੋਕਣਾ ਐਨਐਸਏ ਲਗਾਉਣਾ ਇਹਦੇ ਵਿਰੋਧ ਚ ਇਹ ਲੋਕਾਂ ਦਾ ਸਾਰਾ ਫਤਵਾ ਵਾ ਕਿ ਲੋਕ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਰਹੇ ਤੇ ਇਹ ਕਰਕੇ ਸਰਕਾਰ ਨੂੰ ਮੈਂ ਸੁਝਾਉਂਦਾ ਕਿ ਆਪਣੇ ਆਪ ਹੀ ਲੋਕਾਂ ਦੇ ਫਤਵੇ ਦਾ ਸਤਕਾਰ ਕਰਦੇ ਹੋਏ ਇਹ ਐਨਐਸਏ ਨੂੰ ਉਹਨਾਂ ਦੇ ਸਾਰੇ ਸਾਥੀਆਂ ਤੋਂ ਇਹ ਤੁਰੰਤ ਹਟਾ ਲੈਣੀ ਚਾਹੀਦੀ ਹੈ। ਕੋਈ ਕਾਨੂੰਨੀ ਚਾਹੀਦੀ ਜਿਹੜੀ ਫਤਵੇਾਰੇ ਦੇ ਕਾਨੂੰਨੀ ਚਾਹੀਦੀ ਹੈ ਉਹ ਤੋਂ ਅਸੀਂ ਤੁਸੀਂ ਜਿਹੜੀ ਪਰਮਿਸ਼ਨ ਮੰਗੀ ਸੀ ਉਹਦਾ ਦੀ ਪਰਮਿਸ਼ਨ ਨਹੀਂ ਉਹਦੇ ਵਾਸਤੇ ਉਹ ਉਹ ਕਿਸੇ ਡਾਇਰੈਕਟਲੀ ਭੇਜਾਂਗੇ। ਉਹਦੇ ਬਾਰੇ ਹੁਣ ਜੇ ਉਹਨਾਂ ਕੋ ਪਹੁੰਚੀ ਹੈ ਪ੍ਰਸ਼ਾਸਨ ਕੋ ਨਹੀਂ ਪਹੁੰਚੀ ਇਹਦੇ ਬਾਰੇ ਸਾਨੂੰ ਕੋ ਪਤਾ ਨਹੀਂ ਅਸੀਂ ਥੋੜੇ ਦਿਨ ਵੇਟ ਕਰਾਂਗੇ ਮੈਨੂੰ ਤਾਂ ਲੱਗਦਾ ਕਿ ਤੇ ਸਰਕਾਰ ਦੀ ਜਾਂ ਲੋਕ ਸਭਾ ਦੀ ਜ਼ਿੰਮੇਵਾਰੀ ਹੈ ਕਿ ਉਹਨਾਂ ਦੇ ਉਹਨਾਂ ਨੂੰ ਸੌਂ ਚਕਾਉਣ ਦਾ ਪ੍ਰਬੰਧ ਕਰਨਾ ਜਿਹੜਾ ਉਹ ਆਪਣੇ ਲੈਵਲ ਤੇ ਕਰਨਗੇ ਮੈਨੂੰ ਨਹੀਂ ਰਸਤਾ ਨਹੀਂ ਕੰਮ ਕੀਤਾ ਜੀ ਪਤਾ ਲੱਗਿਆ ਨਹੀਂ ਕੋਈ ਡਿੱਟੀ ਡਿੱਟੀ ਕੁਸ਼ਣ ਉਹਨਾਂ ਦਾ ਉਹ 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 ਭਾਈ ਸਾਹਿਬ ਕਹਿੰਦੇ ਸੀ ਕਿ ਮੈਂ ਅਹੀਂ ਡਾਇਰੈਕਟਲੀ ਭੇਜ ਦਾਂਗੇ ਉਥੋਂ ਕਿ ਉਹ ਜੇਲ ਸੂਪਰਡੈਂਟ ਕਹਿ ਰਹੇ ਸੀ ਕਿ ਅਸੀਂ ਉਥੋਂ ਆਪਣੇ ਕੰਫੀਡੈਂਸ਼ੀਅਲ ਸਰਕਾਰੀ ਕਾਨੂੰਨੀ ਚਾਰਾ ਜੋ ਇਹ ਤੁਸੀਂ ਸ਼ੁਰੂ ਕੀਤੀ ਆ ਆਪਣੇ ਵੱਲੋਂ ਕੋਈ ਨਹੀਂ ਅਸੀਂ ਅਸੀਂ ਪਹਿਲਾਂ ਦੇਖ ਰਹੇ ਆ ਕਿ ਸ਼ਹਿਰ ਸਰਕਾਰ ਆਪਣੇ ਲੈਵਲ ਤੇ ਹੀ ਕੁਝ ਆਪ ਹੀ ਆਪਣੇ ਆਪ ਹੀ ਕਰੇ ਸਾਨੂੰ ਨਾ ਕੋਨੂੰ ਕਾਨੂੰਨੀ ਅਰਜਨ ਤੇ ਪੈਣਾ ਪਵੇ ਤੇ ਜੇ ਬਾਈ ਚਾਂਸ ਨਹੀਂ ਹੁੰਦਾ ਤਾਂ ਫਿਰ ਅਸੀਂ ਕਾਨੂੰਨੀ ਸਾਡੀ ਲੀਗਲ ਟੀਮ ਵੀ ਤੇ ਆ ਤਿਆਰ ਆ ਸਰਕਾਰ ਆਪਣੇ ਆਪ ਕੁਝ ਕਰੇ ਮੈਨੂੰ ਲੱਗਦਾ ਹੈ ਕਿ ਲੋਕਾਂ ਦੇ ਫਤਵੇ ਦਾ ਸਭ ਸਤਕਾਰ ਕਰਦੇ ਹੋਏ ਸਰਕਾਰ ਨੂੰ ਜੋ ਲੋਕਤੰਤਰ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਨੂੰ ਐਨਐਸਏ ਵੀ ਹਟਾਉਣੀ ਚਾਹੀਦੀ ਤੇ ਉਹਨਾਂ ਨੂੰ ਜਲਦੀ ਜਲਦੀ ਸੌਂਚਾ ਕੇ ਜਾਂ ਜੋ ਵੀ ਉਹਨਾਂ ਨੂੰ ਕੰਮ ਕਰਨ ਦੇਣੇ ਤੇ ਮਾਦਾ ਜੀ ਤੁਸੀਂ ਮਾਦਾ ਜੀ ਇੱਕ ਤੁਹਾਡੇ ਲਈ ਸਵਾਲ ਹੈ ਤੁਹਾਡੇ ਪਿੰਡ ਵੀ ਤੁਹਾਡੇ ਗਏ ਸੀ ਜਿਹੜੀ ਅਮਰਪੁਰ ਪਾਸੇ ਗੁਣਾ ਦੇ ਜ਼ਿੰਮੇਵਾਰੀ ਲੋਕ ਸਭਾ ਮੈਂਬਰ ਤੇ ਵਜੋਂ ਆ ਜਿਹਨੇ ਤਾਂ ਕੁਝ ਇਹ ਅਦਰਬਾਦ ਨੇ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਸੀ ਜਰ ਲੋਕਾਂ ਦੀ ਸੇਵਾ ਦਾ ਜਿਹੜਾ ਕੰਮ ਆ ਉਹ ਜਿਹੜਾ ਹੈ ਉਹ ਤੁਸੀਂ ਤੁਹਾਡੀ ਸਰਕਾਰੀ ਟੀਮ ਕਰੇਗੀ ਤੁਸੀਂ ਕਰੋਗੇ ਲੋਕਾਂ 'ਚ ਜਾਓਗੇ ਔਰ ਇੱਕ ਜਿਹੜੀ ਸੋਸ਼ਲ ਮੀਡੀਆ ਦੀ ਇੱਕ ਭਾਰਤੀ ਦੀ ਗ੍ਰੇ ਕਿਸੇ ਕਿਸਮ ਦਾ ਡਰ ਭੈਅ ਕਰਨ ਦੀ ਲੋੜ ਨਹੀਂ ਹੈਗੀ ਜਿਵੇਂ ਤੁਸੀਂ ਉਸ ਦਿਨ ਕਹਿ ਦਿੱਤੀ ਹਮਸਪਾਲ ਸਿੰਘ ਬਣਾ ਲਓ ਉਹ ਸਾਰਿਆਂ ਦਾ ਇੱਕ ਮੁੱਤਿਆ ਉਸ ਗੱਲ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੇ ਕੋਈ ਇਹ ਤੇ ਆ ਵੀ ਹੁਣ ਅਸੀਂ ਤੇ ਕੋਸ਼ਿਸ਼ ਕਰਨ ਦੇ ਵੀ ਜਿੰਨੀ ਵੀ ਜਲਦੀ ਬਾਹਰ ਆਉਣ ਸਰਕਾਰ ਉਹਨਾਂ ਨੂੰ ਰਿਹਾਰ ਕਰੇ ਤੋ ਆਪਣਾ ਜਿਹੜਾ ਛੱਡਿਆ ਹੋਇਆ ਕੰਮ ਹੈ ਉਹ ਆਣ ਕੇ ਆਪ ਸ਼ੁਰੂ ਕਰਨ ਬਾਕੀ ਉਹਨਾਂ ਚ ਜਿਵੇਂ ਅਸੀਂ ਮਿਲੇ ਸੀ ਉਹਨਾਂ ਕਹਿੰਦਾ ਤੁਸੀਂ ਸੰਗਤ ਦਾ ਧੰਨਵਾਦ ਕਰੋ ਉਹ ਅਸੀਂ ਪਿੰਡਾਂ ਚ ਜਾ ਕੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਤੇ ਬਾਕੀ ਉਹ ਜਿਹੜੇ ਜਲਦੀ ਸਰਕਾਰ ਨੂੰ ਸਾਡੀ ਅਪੀਲ ਹੈ ਵੀ ਜਲਦੀ ਉਹਨਾਂ ਦੀ ਐਨਐਸਏ ਹਟਾ ਕੇ ਰਿਹਾਈ ਕੀਤੀ ਜਾਏ ਤੋ ਆਪਣਾ ਜਿਹੜਾ ਆਣ ਕੇ ਕੰਮ ਆਪ ਕਰਨ ਸ਼ੁਰੂ ਕਰੀ ਜੇ ਸਰਕਾਰ ਜਲਦੀ ਉਹਨਾਂ ਨੂੰ ਐਨਐਸਏ ਨਹੀਂ ਹਟਾਉ ਕਰਦੀ ਤੇ ਨਾ ਬਾਹਰ ਨਹੀਂ ਕੱਢਦੀ ਤੁਸੀਂ ਚਾਰਾ ਜੁਈ ਦੇ ਬਾਦ ਦਾੜ ਕੀ ਸੰਗਰਸ਼ ਦਾ ਵੀ ਕੋਈ ਪ੍ਰੋਗਰਾਮ ਲਿਖੋਗੇ ਹਾਂ ਜੀ ਸੰਗਤਾਂ ਦਾ ਵੀ ਇਹ ਹੁਣ ਤੋਂ ਵੀ ਦਬਾ ਕੇ ਜੇ ਸਰਕਾਰ ਨਹੀਂ ਮੰਦੀ ਤੇ ਅਸੀਂ ਫਿਰ ਕੋਈ ਵੱਡਾ ਸੰਨਾਰਸ਼ ਬਿੜਾਂਗੇ ਤੇ ਮੇਰੇ ਖਿਆਲ ਕਿ ਸਰਕਾਰ ਨੂੰ ਪੰਜਾਬ ਦੇ ਹਾਲਾਤਾਂ ਦੇ ਅਨੁਕੂਲ ਇਹ ਚੀਜ਼ਾਂ ਕਿਹੋ ਜਿਹੀਆਂ ਚੀਜ਼ਾਂ ਤੇ ਨਹੀਂ ਹੋ ਰਹਿਣਾ ਚਾਹੀਦਾ ਉਹਨਾਂ ਨੂੰ ਤੁਰੰਤ ਇਹ ਫੈਸਲਾ ਲੈਣਾ ਚਾਹੀਦਾ ਕਿ ਕੀ ਕਾਰਨ ਕੀ ਹੋ ਸਕਦਾ ਆਪਣਾ ਹੁੰਦਾ ਆਪਣਾ ਜਨਕਾ ਦਾ ਜਨਤਾ ਦਾ ਹੀ ਫੈਸਲਾ ਸਾਰਾ ਹੋਣਾ ਬਾਹਰ ਵੀ ਆਪਣਾ ਕਿਉਂ ਨਹੀਂ ਕੱਢੇ ਜਾ ਰਹੇ ਕਿਉਂ ਸਰਕਾਰਾਂ ਕੋਲ ਹੀ ਬਾਹਰ ਕੱਢ ਰਹੀਆਂ ਨੇ ਨੀ ਸਰਕਾਰਾਂ ਦੀ ਇਹ ਇਹ ਪਹਿਲਾਂ ਵੀ ਸਰਕਾਰਾਂ ਨੇ ਧਕੇਸ਼ਾ ਹੀ ਨਹੀਂ ਉਹਨਾਂ ਨੂੰ ਅੰਦਰ ਕੀਤਾ ਤੇ ਮੇਰੇ ਖਿਆਲ ਅਕਿ ਹੁਣ ਤੇ ਉਹਨਾਂ ਨੂੰ ਸਮਝਣਾ ਚਾਹੀਦਾ ਵੈਸੇ ਕਿ ਲੋਕ ਫਤਵਾ ਵੀ ਆ ਲੋਕਾਂ ਚ ਦਿਨੋ ਦਿਨ ਰੋਹ ਹੋਰ ਵਧੂਗਾ ਜੇ ਉਹ ਬਾਈਚਾਂਸ ਉਹਨਾਂ ਨੂੰ ਨਹੀਂ ਛੱਡਦੇ ਇੱਕ ਇੱਕ ਸ਼੍ਰੀਨਗਰ ਤੋਂ ਹੋਰ ਬਾਰਾਪੁਲਾ ਤੋਂ ਐਮਪੀ ਕਿਤੇ ਨੇ ਰਸ਼ੀਦ ਹੁਣੀ ਉਹ ਤਿਹਾਰ diel ਚ ਰਹੂਗੀ ਜਿਹੜੀ ਜਿਹੜਾ ਉਹ ਬਣਉਣੀ ਯਾਰਾ ਜੋਈ ਜਿਹੜੀ ਕਰਦੇ ਉਹਦੇ ਯੂਪੀਏ ਸ਼ਾਇਦ ਲੱਗਾ ਹੈ ਤਾਂ ਉਹਨਾਂ ਨੇ ਉਹਨਾਂ ਨੇ ਕੋਈ ਕੰਸਲਟੈਂਟ ਜਿਹੜਾ ਵਕੀਲ ਹੈ ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ ਕਿਵੇਂ ਅਜੇ ਅਮਰੀਕਾ ਤੋਂ ਵੀ ਇੱਕ ਦੱਸਿਆ ਹੈ ਕਿ ਉੱਥੇ ਵੀ ਇੱਕ ਵਕੀਲ ਸਾਹਿਬ ਨੇ ਭਾਈ ਆ ਇੱਕ ਇਕਨੋਮੀ ਸਲਾਹ ਜਿਹੜੀ ਨੀ ਅਜੇ ਸਾਡੀ ਇਦਾਂ ਉਹਦਾ ਨਾਲ ਕੋਈ ਕੇ ਹੋਰ ਕਿਸ ਨਾਲ ਸਾਡਾ ਸੰਪਰਕ ਨਹੀਂ ਹੋਇਆ ਸਾਨੂੰ ਇਹਨਾਂ ਪਤਾ ਲੱਗਾ ਕਿ ਅਮਰੀਕਾ ਦੀਆਂ ਹੋਰ ਬਾਦੀਆਂ ਕੁਝ ਗੁਰਦੁਆਰਾ ਪ੍ਰਬੰਧ ਕਮੇਟੀਆਂ ਨੇ ਉਹ ਜਸਪ੍ਰੀਤ ਸਿੰਘ ਹੁਣਾਂ ਦੀ ਡਿਊਟੀ ਲਈ ਹੈ ਕਿ ਤੁਸੀਂ ਇਥੇ ਦੀ ਅਮਰੀਕਨ ਸਰਕਾਰ ਦੇ ਇੱਕ ਅਧਿਕਾਰੀਆਂ ਨਾਲ ਵੱਡੇ ਸੈਂਟਰਾਂ ਨਾਲ ਜਾਂ ਦੂਜੇ ਵੈਸਟ ਪ੍ਰੈਜ਼ੀਡੈਂਟ ਨਾਲ ਮਿਲ ਕੇ ਤੁਸੀਂ ਇਸ ਮਸਲੇ ਤੇ ਭਾਰਤ ਸਰਕਾਰ ਨੂੰ ਕਹੋ ਕਿ ਮਨੁੱਖੀ ਅਧਿਕਾਰਾਂ ਦਾ ਜਿਹੜੇ ਲੰਘਣਾ ਹੋ ਰਹੀ ਹੈ ਉਹ ਨਾ ਹੋਵੇ ਤੇ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧ ਕਮੇਟੀਆਂ ਦਾ ਜਸਪ੍ਰੀਤ ਹੁਣਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਵਿਦੇਸ਼ਾਂ 'ਚ ਬਹਿ ਕੇ ਵੀ ਆਪਣੇ ਲੋਕਾਂ ਦਾ ਫਿਕਰ ਕਰਦੇ ਆ ਪੰਜਾਬ ਨੂੰ ਬਚਾਉਣਾ ਚਾਹ ਰਿਆ ਪੰਜਾਬ ਦੇ ਹਾਲਾਤ ਵਧੀਆ ਕਰਨੇ ਚਾ ਰਹੇ ਜਿਹੜੇ ਇੰਡੀਆ ਦੀ ਪੰਜਾਬ ਦੀ ਜਿਹੜੀ ਜਨਮਹਤ ਦੀ ਸਿੱਖਿਆ ਦੀ ਨੁਮਾਇੰਦਾ ਜੱਥੇ ਬੰਦੀ ਹੈ ਕ੍ਰੋਮੀ ਪ੍ਰਬੰਧਕ ਕਮੇਟੀ ਇਹਨਾਂ ਨਾਲ ਕੋਈ ਤਾਲਮੇਲ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਸਾਹਿਬ ਨੂੰ ਜਾਂ ਭਗਵੰਤ ਸਿੰਘ ਸਾਹਿਬ ਨੂੰ ਉਹਨਾਂ ਦੇ ਸਾਹਮਣੇ ਮਿਲਣ ਦਾ ਕੋਈ ਪ੍ਰੋਗਰਾਮ ਹੈਗਾ ਜਿਨ੍ਹਾਂ ਨੂੰ ਚਿੱਠੀ ਪੱਤਰ ਵੀ ਜਵਾ ਦਿੰਦੇ ਨੇ ਇਹ ਜੀ ਹੁਣ ਇਲੈਕਸ਼ਨ ਚ ਤੇ ਇਹਨਾਂ ਸਾਰਿਆਂ ਨੇ ਮਿਲ ਕੇ ਸਾਡਾ ਕਾਫੀ ਵਿਰੋਧ ਕੀਤਾ ਤੇ ਪਰ ਉਹ ਮੈਂ ਸੋਚਦਾ ਕਿ ਜਦੋਂ ਉਹ ਇੱਕ ਸੇਖਾਂ ਦੀ ਨਮਾਇਦਾ ਜਬਾਤਾਂ ਹੋਣ ਦੇ ਹੋਣ ਦਾ ਉਹਨਾਂ ਨੂੰ ਜਿਹੜਾ ਫਰਜ਼ ਨਿਭਾਉਣਾ ਚਾਹੀਦਾ ਉਹਨਾਂ ਨੂੰ ਆਪਣੇ ਆਪਣੇ ਲੈਵਲ ਤੇ ਉਹਨਾਂ ਨੂੰ ਸਾਡੀ ਨਾਂ 'ਇਸੀ ਨਾਂ ਵੀ ਅਪੀਲ ਕਰੀਏ ਉਹਨਾਂ ਨੂੰ ਆਪਣੇ ਤੌਰ ਤੇ ਇਹ ਚੀਜ਼ ਦਾ ਇਹਦਾ ਐਕਸ਼ਨ ਲੈਣਾ ਚਾਹੀਦਾ ਤੇ ਸਰਕਾਰ ਨੂੰ ਬੇਨਤੀ ਕਰ ਇਹ ਜੋ ਇਹਨਾਂ ਨੂੰ ਮਜਬੂਰ ਕਰਨਾ ਚਾਹੀਦਾ ਕਿ ਉਹ ਉਹ ਐਨਐਸਏ ਵੀ ਖਤਮ ਕਰਨ ਤੇ ਉਹਨਾਂ ਨੂੰ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਉਹਨਾਂ ਨੇ ਪਹਿਲਾਂ ਵੀ ਚੱਲਦੀ ਰਹੀ ਹੈ ਤੇ ਨੌਜਵਾਨੀ ਨਸ਼ਿਆਂ ਚ ਬਹੁਤ ਐਸੀ ਹੁਣ ਕੈਂਪੇਨ ਦੇ ਟਾਈਮ ਦੇਖਿਆ ਕਿ ਘਰਾਂ ਦੇ ਘਰ ਖਾਲੀ ਹੋ ਗਏ ਲੋਕਾਂ ਦੀ ਬਹੁਤ ਬੁਰੀ ਹਾਲਤ ਆ ਇਸ ਕਰਕੇ ਉਹਦੇ ਵਾਸਤੇ ਕੋਈ ਵੱਡਾ ਕਦਮ ਚੁੱਕਣ ਵਾਸਤੇ ਉਹਨਾਂ ਨੂੰ ਮੌਕਾ ਵੀ ਦੇਣ ਸਰਕਾਰ ਵੀ ਸਹਿਯੋਗ ਕਰੇ ਤਤ ਸ਼੍ਰੋਮਣੀ ਗੁਰਦਵਾਰਾ ਪ੍ਰਮੰਧਕ ਕਮੇਟੀ ਵੀ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਮਹਿਮ ਚੋਂ ਦਾ ਸਹਿਯੋਗ ਕਰੇ ਸਰ ਸਰ ਤੁਹਾਡੇ بیٹے ਨੇ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਵਾ ਜਿੱਤ ਪ੍ਰਾਪਤ ਕੀਤੀ ਆ ਉਹ ਉਹਨਾਂ ਵਾਲੇ ਸਮੇਂ ਦੇ ਵਿੱਚ ਆਪ ਜੀ ਦਾ ਉਹਨਾਂ ਦੇ ਬਤਾ ਜੀ ਵੀ ਨਹੀਂ ਦੁਕਾਨ ਸਭਾ ਚ ਚੋਣ ਕਮੇਟੀ ਚੋਂ ਨਾ ਲੜ ਸਕਦੇ ਨਹੀਂ ਜੀ ਸਾਡਾ ਇਦਾਂ ਦਾ ਕੋਈ ਵਿਚਾਰ ਨਹੀਂ ਇਹ ਫਿਲਹਾਲ ਤੇ ਕੋਈ ਇਦਾਂ ਦੀ ਸਾਡੀ ਕੋਈ ਨਹੀਂ ਪਾਲਿਸੀ ਚੋਣਾਂ ਲੈਣ ਦੀ ਅਸੀਂ ਇਹ ਕਿ ਹਮੇਸ਼ਾ ਲੋਕਾਂ ਦੀ ਸੇਵਾ ਚ ਜਿੱਦਾਂ ਸਾਨੂੰ ਲੋਕਾਂ ਨੇ ਹੁਣ ਇਹ ਲੋਕ ਸਭਾ ਚ ਸਾਨੂੰ ਪਿਆਰ ਸਤਾਰ ਬਖਸ਼ਿਆ ਅਸੀਂ ਜਿਨ੍ਹਾਂ ਚਰ ਅਮਰਤਪਾਲ ਨਹੀਂ ਵੀ ਹਾਜ਼ਰ ਜੋ ਇੱਥੇ ਹੁੰਦੇ ਵੀ ਇਹ ਤੇ ਜਿੰਨੀ ਕਿ ਸਾਡੀ ਜ਼ਿੰਮੇਵਾਰੀ ਹੋਵੇ ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰਾਂਗੇ ਨਹੀਂ ਮੀਤਾਲ ਮੇਰੇ ਜਿਸ ਦਿਨ ਇਹ ਭਾਈ ਭਾਈ ਅੰਤਪਾਸਿੰਗ ਹੋਣੀ ਜਦਦੇ ਨੇ ਤੁਹਾਡੇ ਜਿਹੜਾ ਸਰਟੀਫਿਕੇਟ ਬੜਾ ਇੱਕ ਮਾਨ ਦਿੰਦਾ ਜੀ ਤੁਸੀਂ ਤੁਹਾਨੂੰ ਨਾਲ ਲੈ ਕੇ ਗਏ ਨਾ ਤੁਹਾਨੂੰ ਤੁਹਾਨੂੰ ਜਿਹੜੀ ਲੜਾਈ ਤੁਸੀਂ ਵੀ ਲੜਦੇ ਲੰਬੇ ਸਾਲ ਦੇ ਤੁਹਾਨੂੰ ਲੱਗਦਾ ਕਿ ਇਸ ਦੇ ਜਰੀਏ ਕੁਝ ਸਫਲਤਾ ਮਿਲੀ ਹੈ ਦੀ ਕੋਈ ਸੰਗਠਨ ਚ ਸਫਲ ਹੋਇਆ ਹੈ ਇਹ ਲੜਾਈ ਜਿਹੜੀ ਤੁਸੀਂ ਅੱਗੇ ਵਧਾ ਰਹੇ ਤਾਂ ਕਾਣੀ ਅੱਗੇ ਵਧਾ ਹਾਂਜੀ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ ਜਿਹੜਾ ਇਹਨਾਂ ਨੇ ਮੈਨੂੰ ਇਹ ਸਰਟੀਫਿਕੇਟ ਦੀ ਤੁਸੀਂ ਗੱਲ ਕਰਦੇ ਹੋ ਮੇਰੀ ਉੱਥੇ ਹਾਜ਼ਰੀ ਮੈਂ ਸਮਝਦੀ ਇਹਨਾਂ ਦਾ ਵੀ ਵੱਡਾ ਆਪਨ ਹੈ ਤੇ ਲੋਕ ਵੀ ਇਹ ਚਾਹੁੰਦੇ ਸੀਗੇ ਕਿ ਇਹ ਜਿਹੜੀ ਇਹ ਕੈਂਪੇਨ ਹੈ ਇਹਦੇ ਵਿੱਚ ਖਾਲਾ ਸਾਹਿਬ ਦੀ ਜਿਹੜੀ 2019 ਵਾਲੀ ਕੈਂਪੇਨ ਤੁਸੀਂ ਪਲੱਸ ਕਰਕੇ ਵੇਖ ਸਕਦੇ ਹੋ ਕਿ ਉਹ ਕੈਂਪੇਨ ਅਤੇ ਇਹ ਜਿਹੜੀ ਕੈਂਪੇਨ ਹੈ ਇਹ ਸਾਂਝੀ ਕੈਂਪੇਨ ਹੋ ਗਈ ਸਾਨੂੰ ਥੋੜੀ ਮਿਹਨਤ ਕਰਨੀ ਪਈ ਐਸਵੇਰੀ ਜਦੋਂ ਮੇਰੀ 19 ਵਾਲੀ ਕੈਂਪੇਨ ਸੀ ਉਹਦੇ ਵਿੱਚ ਅਸੀਂ ਇਹ ਸੋਚਦੇ ਸੀ ਸਾਨੂੰ ਸਮਝਾਉਣ ਤੇ ਹੀ ਟਾਈਮ ਲੱਗ ਗਿਆ ਕਿ ਖਾਲਸਾ ਸਾਡੇ ਕੀ ਕੰਮ ਹੈ ਪਰ ਐਸਵੇਰੀ ਲੋਕਾਂ ਨੇ ਸਾਨੂੰ ਪਿੰਡਾਂ ਵਿੱਚ ਹੱਥ ਬੰਨ੍ਹ ਕੇ ਖੜੇ ਸੀਗੇ ਕਿ ਅਸੀਂ ਐਸਵੇਰੀ ਇਹ ਗਲਤੀ ਨਹੀਂ ਕਰਨੀ ਜਿਹੜੀ ਅਸੀਂ ਪਿਛਲੀ ਵਾਰੀ ਕੀਤੀ ਤੁਹਾਨੂੰ ਮੇਰਾ ਮਤਲਬ ਹੈ ਨੈਸ਼ਨਲ ਮੀਡੀਆ ਜਾਂ ਮੀਡੀਆ ਦਾ ਕੁਝ ਤੰਕਾ ਜਿਹੜਾ ਪੰਜਾਬ ਤੋਂ ਬਾਹਰ ਲੱਗ ਉਹ ਇਸ ਦਾ ਮੈਨੂੰ ਪੇਸ਼ ਕਰ ਰਿਹਾ ਕਿ ਪੰਜਾਬ ਦੇ ਕੋਈ ਪਤਾ ਨਹੀਂ ਖਾਲਸਤਾਨੀ ਕਿਤੇ ਰਹਿੰਦੇ ਹਨ ਕਿ ਅਸੀਂ ਪੰਜਾਬ ਦੇ ਰਹਿ ਰਹੇ ਹਾਂ ਤਾਨੂੰ ਲੱਗਦਾ ਕਿ ਇਹ ਨਾਲ ਕੋਈ ਹਿੰਦੂ ਸਿੱਖ ਜਾਂ ਧਰਮਾਂ ਦੇ ਵਿੱਚ ਕੋਈ ਵੰਡੀ ਪੈਣ ਵਾਲੀ ਗੱਲ ਹੋਏਗੀ ਨਹੀਂ ਇਹ ਜੀ ਮੈਨੂੰ ਤੇ ਲੱਗਦਾ ਕਿ ਨੈਸ਼ਨਲ ਮੀਡੀਆ ਨੂੰ ਵੀ ਆਪਣਾ ਸਹੀ ਰੋਲ ਨਿਭਾਉਣਾ ਚਾਹੀਦਾ ਤੇ ਬਾਕੀ ਤੁਸੀਂ ਪੰਜਾਬ ਦਾ ਮੀਡੀਆ ਤੁਹਾਨੂੰ ਇਹ ਇਸ ਮਾਮਲੇ ਤੇ ਡਟ ਕੇ ਸਟੈਂਡ ਲੈਣਾ ਚਾਹੀਦਾ ਕਿ ਪੰਜਾਬ ਨੂੰ ਨਾਮ ਬਦਨਾਮ ਕੀਤਾ ਜਾਵੇ ਅਸੀਂ ਪੰਜਾਬ ਦੀ ਸੁੱਖ ਸ਼ਾਂਤੀ ਸਾਰੇ ਭਾਈਚਾਰਿਆਂ 'ਚ ਇਕਤਾ ਚਾਹੁੰਦੇ ਆ ਤੇ ਅਸੀਂ ਹਿੰਦੂ ਭਾਈਚਾਰੇ ਨੂੰ ਜਿੰਨੇ ਵੀ ਭਾਈਚਾਰੇ ਹਨ ਉਹਨਾਂ ਸਾਰਿਆਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਦਾਂ ਦੀ ਕੋਈ ਗੱਲ ਨਹੀਂ ਹੋਊਗੀ ਕਿਉਂਕਿ ਪੁਰਾਣੇ ਟਾਈਮ ਤੇ ਵੀ ਸਾਡੀ ਤੇ ਜਿਹੜੀ ਸੋਚ ਹੈ ਕਦੀ ਸਿੱਖ ਦੀ ਸੋਚ ਫਿਰਕੂ ਨਹੀਂ ਹੋ ਸਕਦੀ ਅਸੀਂ ਸਾਰੇ ਭਾਈਚਾਰਿਆਂ ਨਾਲੜ ਦੇ ਕੇ ਪੰਜਾਬ ਨੂੰ ਅੱਗੇ ਵਧਾਉਣਾ ਚਾਹੁੰਦੇ ਆ ਅਸੀਂ ਸੋਚਦੇ ਹਾਂ ਕਿ ਜੇ ਸੁੱਖ ਸ਼ਾਂਤੀ ਹੋ ਗਈ ਜੋ ਇਹ ਜਿਹਾ ਦੌਰ ਹੁਣ ਚੱਲ ਰਿਹਾ ਮੇਰਾ ਖਿਆਲ ਇਹ ਬਹੁਤ ਖਤਰਨਾਕ ਦੌਰ ਹੈ ਇੱਥੇ ਲੁੱਟਾਂ ਖੋਹਾਂ ਫਰੋਤੀਆਂ ਜੇ ਕਤਲੋਗਾਰਧ ਹੋ ਰਹੀ ਆ ਮੇਰੇ ਖਾਲੀ ਇਹਦੇ ਵਾਸਤੇ ਸਾਨੂੰ ਸਾਰੇ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਆ ਇਸ ਇਹੋ ਜੇ ਮਾਹੌਲ ਚੋਂ ਆਪਾਂ ਪੰਜਾਬ ਨੂੰ ਕੱਢ ਕੇ ਇੱਕ ਚੰਗੇ ਪਾਸੇ ਲੈ ਕੇ ਜਾਈਏ ਇਸ ਕਰਕੇ ਸਾਰੇ ਭਾਈਚਾਰਿਆਂ ਦਾ ਸਹਿਯੋਗ ਵੀ ਚਾਹੁੰਦੇ ਆ ਤੁਹਾਨੂੰ ਵਿਸ਼ਵਾਸ ਵੀ ਦੋਣੇ ਕਿ ਸਾਡੇ ਉੱਲੋਂ ਕੋਈ ਇਦਾਂ ਦੀ ਨਹੀਂ ਹੁਣ ਕਈ ਅਫਵਾਹਾਂ ਜਿਸ ਦਾ ਦੀ ਅੱਜ ਵੀ ਇੱਕ ਇਸ਼ਤਿਹਾਰ ਕੋਈ ਛਾਪਿਆ ਗਿਆ ਸਾਡੇ ਨਾਂ ਤੇ ਉਹ ਜਿਹੜਾ ਕਿ ਸਰਾ ਸਰਬ ਇਹ ਸ਼ਰਾਬਤੀ ਲੋਕ ਕਰ ਰਹੇ ਆ ਮੈਂ ਸੋਚਦਾ ਕਿ ਉਹਦੇ ਵਾਸਤੇ ਤੁਸੀਂ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਕਿ ਇਹੋ ਜੀਆਂ ਚੀਜ਼ਾਂ ਨਾ ਹੋਣ ਉਸ ਦਾ ਵੀ ਪੰਦੀ ਭਾਈ ਸਾਹਿਬ ਦੇ ਨਾਂ ਤੇ ਜਾਂ ਪਰਿਵਾਰ ਦੇ ਨਾਂ ਤੇ ਉਹਨੂੰ ਕੀ ਮੈਸੇਜ ਨਹੀਂ ਅਸੀਂ ਉਹਨਾਂ ਵਾਸਤੇ ਕੋਈ ਲੀਗਲ ਕਾਰਵਾਈ ਵੀ ਉਹਨਾਂ ਦੇ ਉੱਪਰ ਕਰਾਂਗੇ ਪਰ ਅਸੀਂ ਚਾਹੁੰਦੇ ਆ ਕਿ ਇਹੋ ਜੀਆਂ ਚੀਜ਼ਾਂ ਜੇ ਜੋ ਵੀ ਸਾਡੀ ਸਟੇਟਮੈਂਟ ਹੋਊਗੀ ਸਾਡੇ ਪਰਿਵਾਰ ਵੱਲੋਂ ਹੋਊਗੀ ਇਹ ਕੋਈ ਤੀਜਾ ਬੰਦਾ ਕੁਝ ਵੀ ਕਰੀ ਜਾਂਦਾ ਉਹਦੇ ਵਾਸਤੇ ਅਸੀਂ ਸਾਡੀ ਟੀਮ ਜ਼ਿੰਮੇਵਾਰ ਨਹੀਂ ਹੋਊਗੀ ਕਿਸ ਤਰੀਕਾ ਕੀਤਾ ਗਿਆ ਸਟੇਟਮੈਂਟ ਨਹੀਂ ਇਹ ਜਿਹੜਾ ਖਾਲ ਹੈ ਇਹ ਬੀਬੀ ਜੀ ਆ ਅਸੀਂ ਆ ਪਰਿਵਾਰ ਦੇ ਦੋ ਤਿੰਨ ਜੀ ਅਸੀਂ ਜਿਹੜੀ ਸਾਡੀ ਸਟੇਟਮੈਂਟ ਨੂੰ ਸਹੀ ਮੰਨਿਆ ਜਾਵੇ ਬਾਕੀ ਕੋਈ ਤੀਜਾ ਪਰਸਨ ਦਿੰਦਾ ਤੇ ਉਹਦੀ ਨਿੱਜੀ رائے ਹੋ ਸਕਦੀ ਆ ਕਿੰਨੇ ਤੇਰਾ ਥੋੜੀ ਪੰਮਰ ਪੁੱਸੇ ਦੀ ਸਥਿਤੀ ਬਣ ਜਾਂਦੀ ਜਿਸ ਤਰ੍ਹਾਂ ਜਿਹੜਾ ਅੱਜ ਜਿਹੜੀ ਗੱਲ ਕੀਤੀ ਜਾ ਰਹੀ ਹੈ ਕਿੰਨੇ ਦਾ ਹੱਤ ਨਾ ਪੂਰ ਹੋ ਸਕਦੇ ਉਹ ਪੋਸਟਰ ਤੁਹਾਡੀ ਬੋਟਨ ਲਾ ਕੇ ਲਾਏ ਨੇ ਉਹ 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 ਸਰਸਰਾ ਹੀ ਕਹਿੰਨੇ ਕਿ ਉਹ ਸਾਡੇ ਉਲੋਂ ਕੋਈ ਇਦਾਂ ਦੀ ਕਾਰਵਾਈ ਕਾਰਵਾਈ ਨਹੀਂ ਕੀਤੀ ਇਹ ਜਿੰਨੇ ਵੀ ਲਾਏ ਉਹਦੇ ਉਹ ਦੀ ਅਸੀਂ ਸਖਤ ਨਖੇਦੀ ਕਰਦੇ ਆਂ ਉਹਨੂੰ ਅੱਗੇ ਤੋਂ ਵੀ ਵਾਰਨਿੰਗ ਦਿੰਦੇ ਕਿ ਇਹੋ ਜੀ ਸਾਡੇ ਨਾਮ ਤੇ ਕੋਈ ਇਹੋ ਜੀ ਕਾਰਵਾਈ ਨਾ ਕੀਤੀ ਜਾਵੇ ਤੇ ਇਹ ਦੂਸਤ ਪੋਸਟੇਜ ਵਿੱਚ ਹੈ ਗਿਆ ਜਿਹੜਾ ਤੁਸੀਂ ਇਹ ਕੋਈ ਐਲਾਨ ਕੀਤਾ ਹੈ ਨਹੀਂ ਬਿਲਕੁਲ ਇਦਾਂ ਦਾ ਐਲਾਨ ਕਿਸੇ ਉਹਨਾਂ ਨੇ ਕੀਤਾ ਗਿਆ ਕਿਉਂਕਿ ਇਹ ਪਹਿਲਾਂ ਵਾਲੀ ਇਹ ਅਟੈਂਪ ਪਹਿਲਾਂ ਨਹੀਂ ਹੋਇਆ ਜਦੋਂ ਚੋਣ ਕੈਂਪੇਨ ਚੱਲ ਰਹੀ ਸੀ ਉਦੋਂ ਜਿਹੜਾ ਚੋਣ ਨੋਟ ਪੱਤਰ ਜਿਹੜਾ ਭਾਈ ਮਤਪਾਲ ਸਿੰਘ ਦੱਸ ਦੀਗਾ ਉਹ ਵੀ ਐਡਿਟ ਕਰਕੇ ਤੇ ਬਹੁਤ ਉਸ ਤਰੀਕੇ ਨਾਲ ਉਹ ਬਣਾਇਆ ਗਿਆ ਸੀ ਜਿਸ ਨਾਲ ਇੱਕ ਖਲਾਫ ਜਿਹੜਾ ਦੇ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਜਿਹਦਰ ਭਾਈ ਰਕਪਾਲ ਸਿੰਘ ਨੂੰ ਦੂਜੇ ਧਰਮਾਂ ਦਾ ਜਾਂ ਦੂਜੇ ਲੋਕਾਂ ਦਾ ਵਿਰੋਧ ਦਿਖਾਇਆ ਗਿਆ ਸੀਗਾ ਉਸ ਤੋਂ ਬਾਅਦ ਇੱਕ ਚੈਟ ਇਹਨਾਂ ਨੇ ਨਕਲੀ ਬਣਾਈ ਸੀ ਜਿਹਦੇ ਵਿੱਚ ਐਸਸੀ ਭਾਈਚਾਰੇ ਦੇ ਪ੍ਰਤੀ ਕੁਝ ਇਦਾਂ ਦੀ ਸ਼ਬਦਾਵਲੀ ਟੀਮ ਦੇ ਬੰਦਿਆਂ ਦੇ ਨਾਮ ਲਿਖ ਕੇ ਤੇ ਬਣਾਈ ਗਈ ਸੀ ਜਦੋਂ ਸਾਰਾ ਕੁਝ ਕਲੀਅਰ ਹੋ ਗਿਆ ਪ੍ਰਸ਼ਾਸਨ ਵੱਲੋਂ ਹੀ ਉਹ ਸਾਰਾ ਕਲੀਅਰ ਕਰ ਦਿੱਤਾ ਗਿਆ ਕਿ ਉਹ ਨਕਲੀ ਸੀਗਾ ਸੋ ਇਸ ਤਰ੍ਹਾਂ ਦੇ ਅਟੈਂਪ ਨੇ ਇਹ ਲੋਕ ਜਿਹੜੇ ਕਰ ਰਹੇ ਨੇ ਸੁਭਾਵਿਕ ਤੌਰ ਤੇ ਉਹ ਭਾਈ ਰਕਪਾਲ ਸਿੰਘ ਦੇ ਵਿਰੋਧੀ ਨੇ ਤੁਹਾਡੇ ਵੱਲੋਂ ਕੋਈ ਕਮੈਂਟ ਕੀਤੀ ਹੈ ਕਿ ਇਸ ਆਹ ਜੀ ਪੋਲਿਸ ਮੈਨਟ ਕਰਾਂਗੇ ਕਰਾਂਗੇ ਜੀ ਕੋਈ ਨਾ ਪਰਿਵਾਰਾਂ ਦਾ ਬਾਬੂ ਜੀ ਸੰਪਰਕ ਜੋ ਜਿਵੇਂ ਪਪਲਪੀਰਸੇ ਨੂੰ ਆਦਾ ਪਰਿਵਾਰ ਹੋ ਗਿਆ ਜੇ ਬਾਕੀ ਜਿਹੜੇ ਨੇ ਸ਼ੁਰੂ ਕਰਦੇ ਉਹ ਪਰਿਵਾਰਾਂ ਦੇ ਨਾਲ ਸੰਪਰਕ ਜੋ ਕਿ ਜਿਹੜੇ ਉਦੋਂ ਤੋਂ ਉਦੋਂ ਦੇ ਵਿੱਚ ਕਿਉਂਕਿ ਅਮਰ ਪਰਿਵਾਰ ਨੂੰ ਜੇ ਲੋਕ ਸਮਾਜ ਦੇ ਮੈਂਬਰ ਬਣ ਗਏ ਤੁਹਾਡੇ ਪਰਿਵਾਰ ਦੀ ਠੀਕ ਹੈ ਨੋ ਡਾਊਟ ਤੇ ਮੌਕੇ ਤੁਸੀਂ ਇਹ ਮੋਰੀ ਹੋਗੇ ਪਰ ਉਹਨਾਂ ਪਰਿਵਾਰਾਂ ਦੇ ਠੀਕ ਠਾਕ ਹੈ ਹਾਂ ਬਾਤ ਤੋਂ ਨਾ ਨਹੀਂ ਠੀਕ ਠਾਕ ਜੀ ਅਸੀਂ ਪਰਿਵਾਰ ਉਹ ਸਾਰੇ ਪਰਿਵਾਰ ਇਕੱਠੇ ਲੜਾਈ ਲੜ ਰਹੇ ਆਂ ਅਸੀਂ ਸਭ ਤੋਂ ਸਾਡੀ ਸਾਰਿਆਂ ਦੀ ਅਸੀਂ ਦੇ ਸਰਕਾਰ ਨੂੰ ਅਪੀਲ ਕਰਦੇ ਆ ਕਿ ਸਾਰਿਆਂ ਨੂੰ ਕੱਠਿਆ ਹੀ ਉਹਨਾਂ ਦੇ ਐਨਐਸਏਆਰ ਵਗੈਰਾ ਹਟਾ ਕੇ ਜੋ ਵੀ ਉਹਨਾਂ ਨੂੰ ਰੀਲੀਜ਼ ਕੀਤਾ ਜਾਵੇ ਬਾਕੀ ਜੇ ਇਹਨਾਂ ਕਿਸ ਕੋਈ ਵੀ ਹੋਵੇ ਤਾਂ ਭਾਈ ਸਾਹਿਬ ਸਭ ਤੋਂ ਪਹਿਲਾਂ ਲੜਾਈ ਜਿੰਨੇ ਵੀ ਬੰਦੀ ਸਿੰਘ ਆ ਜਿਹੜੇ ਹੋਣ ਵਾਲੇ ਆ ਉਹਨਾਂ ਤੋਂ ਪਹਿਲਿਆਂ ਵੀ ਉਹਦੇ ਵਾਸਤੇ ਅਸੀਂ ਵੱਧ ਤੋਂ ਵੱਧ ਯਤਨ ਕਰਾਂਗੇ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹੋ ਜੀਆਂ ਚੀਜ਼ਾਂ 'ਚ ਦੂਸਰਾ ਅਸੀਂ ਸਾਨੂੰ ਇੱਕ ਖਬਰ ਮਿਲ ਰਹੀ ਹੈ ਕਿ ਕੁਝ ਭੁੱਲਰ ਸਾਹਿਬ ਪੱਟੀ ਤੋਂ ਜਾਂ ਹੋਰ ਹਲਕੇ ਦੇ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ ਜਾ ਰਿਹਾ ਜਿਨ੍ਹਾਂ ਨੇ ਸਾਡੀ ਸਪੋਰਟ ਕੀਤੀ ਹੈ ਉਹਨਾਂ ਨੂੰ ਦੇਣਾ ਵਜਾ ਤੰਗ ਕੀਤਾ ਜਾ ਰਿਹਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਇਹੋ ਜਿਹੀਆਂ ਹਰਕਤਾਂ ਨਾ ਕਰੋ ਹਾਂਜੀ ਪਰਿਵਾਰ ਹੈ ਤੁਹਾਡੇ ਕੋ ਆ ਸਾਨੂੰ ਮਿਲੀਆਂ ਬਹੁਤ ਰਿਪੋਰਟਾਂ ਦੀ ਬਹੁਤ ਕੁਝ ਹੋ ਰਿਹਾ ਕੋਈ ਬਿਜਲੀ ਵਾਲਿਆਂ ਨਾਲ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਕੋਈ ਮਿਊਨਿਸਪੈਲਿਟੀ ਕਮੇਟੀ ਵਾਲਿਆਂ ਨੂੰ ਲੈ ਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਇਹੋ ਜਿਹੀਆਂ ਹਰਕਤਾਂ ਤੋਂ ਉਹਨਾਂ ਬਾਜ਼ ਆਉਣਾ ਚਾਹੀਦਾ ਕਿ ਇਹੋ ਜਿਹੀਆਂ ਹਰਕਤਾਂ ਇੱਕ ਤੇ ਉਹਨਾਂ ਤੋਂ ਦੂਰੀ ਵਧਾਉਂਦੀਆਂ ਤੇ ਇੱਕ ਸਮਾਜ 'ਚ ਗਲਤ ਮੈਸੇਜ ਜਾਂਦਾ ਇਸ ਕਰਕੇ ਜੇ ਉਹ ਨਹੀਂ ਹਟਣਗੇ ਤੇ ਫਿਰ ਅਸੀਂ ਵੀ ਉਹਨਾਂ ਦੇ ਖਿਲਾਫ ਇਹ ਚੀਜ਼ ਆ ਕਿ ਕੋਈ ਵੱਡਾ ਅਸੀਂ ਇਦਾਂ ਤੱਕਾ ਨਹੀਂ ਹੋਣ ਦੇਵਾਂਗੇ ਕਿਸੇ ਨਾਲ ਵੀ ਤੇ ਅਸੀਂ ਕੋਈ ਵੱਡਾ ਕੋਈ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਅਸੀਂ ਕਰਾਂਗੇ ਅਸੀਂ ਉਹਨਾਂ ਨੂੰ ਇਹ ਕਹਿੰਨੇ ਕਿ ਉਹ ਪਹਿਲੀ ਗੱਲ ਤੇ ਪ੍ਰਸ਼ਾਸਨ ਨੂੰ ਸਹੀ ਤਰੀਕੇ ਨਾਲ ਕੰਮ ਕਰਨ ਦੇਣ ਤੇ ਉਹ ਉਹ ਸਾਰੇ ਪੰਜਾਬ ਦੇ ਮੰਤਰੀ ਆ ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਕੋਈ ਜੇ ਵੋਟ ਕਿਸੇ ਨੇ ਵੋਟ ਵੋਟ ਲੋਕਾਂ ਦਾ ਲੋਕਤੰਤਰੀ ਅਧਿਕਾਰ ਹੈ ਉਹ ਕਿਨੂੰ ਵੀ ਪਾ ਸਕਦੇ ਇਸ ਕਰਕੇ ਇਹੋ ਜਿਹੇ ਇਹ ਨਹੀਂ ਕਿ ਉਹ ਜੇ ਸਰਕਾਰ ਚ ਮੰਤਰੀ ਹੈ ਤਾਂ ਮੰਤਰੀ ਨੂੰ ਪੁੱਛ ਕੇ ਵੋਟ ਪਾਉਣੀ ਚਾਹੀਦੀ ਹੈ ਮੇਰੇ ਖਿਆਲ ਇਹ ਇਹਨਾਂ ਚ ਇਹ ਚੀਜ਼ਾਂ ਦਾ ਉਹਨਾਂ ਨੂੰ ਸਮਝ ਆਉਣੀ ਚਾਹੀਦੀ ਆ ਤੇ ਲੋਕਾਂ ਦੇ ਫਤਵੇ ਦਾ ਸਤਕਾਰ ਕਰਨਾ ਚਾਹੀਦਾ ਤੇ ਜੀ ਇੱਕ ਸਾਈਟ ਤੋਂ ਪਰਵਾਹ ਬਲੋ ਰਾਹੁਲ ਗਾਂਧੀ ਹੁਣੀ ਜਦੋਂ ਉਹਨਾਂ ਨੂੰ 2 ਸਾਲ ਦੀ ਜਦੋਂ ਸਜ਼ਾ ਹੋਈ ਸੀਗੀ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਤਾਂ ਉਹਨਾਂ ਨੇ ਇੱਕ ਤਾਰੀਖ ਦਿੱਤਾ ਸੀ ਕਿ ਤੁਸੀਂ ਜਿਹੜੇ 15 ਲੱਖ ਲੋਕ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰ ਦਿੱਤਾ ਤੁਸੀਂ ਇਸ ਤਰ੍ਹਾਂ ਉਹਨਾਂ ਦੀ ਮੈਂਬਰੀ ਨਹੀਂ ਖੋ ਸਕਦੇ ਜੇ ਇਸ ਤਰ੍ਹਾਂ ਤਾਂ ਇਹ ਇਹਦੀ ਖਰੋਸ ਆਪਦੀ ਨੇ 20 ਲੱਖ ਤੋਂ ਜ਼ਿਆਦਾ ਬੰਦੀ ਹੈ ਜੀ ਤਾਂ ਇਸ ਦੇ ਭਾਵ ਤੇ ਇਸ ਤਰ੍ਹਾਂ ਦੀ ਕੋਈ ਦਲੀਲ ਦੇ ਕੇ ਤੁਸੀਂ ਕਾਨੂੰਨੀ ਮੰਗੂ ਕਰ ਸਕਦੇ ਕੋਈ ਫਿਰ ਤੇ ਲੋਕ ਸਭਾ ਦੀ ਜੀਆ ਮੋਸਪਾਲ ਸਿੰਘ ਨੂੰ ਡਿਵਲਪਮੈਂਟ ਟੀਚ ਦੇ ਦਿੰਦੇ ਆ داخل لو ਸਫਰ ਦੂਜਾ ਦੀ ਮਾਰਤ ਹੈ ਕਿ ਹਾਂਜੀ ਮੇਰੇ ਖਿਆਲ ਆ ਵੀ ਮੀਡੀਆ ਨੂੰ ਵੀ ਪੋਜ਼ਿਟਿਵ ਹੋ ਜਾਣਾ ਚਾਹੀਦਾ ਕਿਉਂਕਿ ਪਹਿਲਾਂ ਮੀਡੀਆ ਚ ਬਹੁਤ ਜ਼ੋਰ ਨਾਲ ਸੁਟਿਆ ਗਿਆ ਕਿ ਅੰਮ੍ਰਿਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦਾ ਹਾਂਜੀ ਭਈ ਅੰਮ੍ਰਿਤਪਾਲ ਦੇ ਪੇਪਰ ਦਾਖਲ ਨਹੀਂ ਹੋ ਸਕਦੇ ਹੋਰ ਕਿੰਨੀਆਂ ਅੜਚਣਾਂ ਖੜੀਆਂ ਕਾਇ ਕੀਤੀਆਂ ਗਈਆਂ ਹਨ ਪਰ ਸਾਰਾ ਕੁਝ ਸਮੂਥਲੀ ਹੋ ਗਿਆ ਹਨਾ ਹੁਣ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤ ਗਿਆ ਅਸੀਂ ਪੂਰੇ ਪੋਜ਼ਿਟਿਵ ਆ ਕਿ ਅਮਰਤਪਾਲ ਨੂੰ ਕਾਨੂੰਨ ਅਨਸਾਰ ਛੱਡਣਾ ਬੰਦ ਹੈ ਅਸੀਂ ਵੇਟ ਕਰਦੇ ਆ ਜੇ ਕੋਈ ਅੱਗੇ ਪ੍ਰੋਬਲਮ ਆਈ ਆਉਗੀ ਤਾਂ ਅਸੀਂ ਸੋਲਵ ਕਰ ਸਕਦੇ ਆ ਕਿਉਂਕਿ ਸਾਡੇ ਕੋਲੇ ਵੀ ਵਕੀਲਾਂ ਦੀਆਂ ਟੀਮਾਂ ਹੈ ਔਰ ਸਾਡੇ ਕੋਲੇ ਵੀ ਜਿਹੜੇ ਸਬਦਾਨ ਨਾਲ ਉਹ ਸਾਨੂੰ ਖਰਾਬ ਕਰ ਰਹੇ ਆ ਵੀ ਇਹ ਤਾਂ ਪੋਸੀਬਿਲਟੀ ਨਹੀਂ ਕਿ ਮੇਰੇ ਹਿਸਾਬ ਨਾਲ ਤਾਂ ਜਿਹੜੀ ਉਹਨਾਂ ਨੂੰ ਰੀਟੇਨ ਕੀਤਾ ਗਿਆ ਨਾ ਐਨਐਸਏ ਦੇ ਅੰਡਰ ਉਹ ਵੀ ਸਬਦਾਨ ਦੇ ਖਿਲਾਫ ਹੈ ਤੇ ਸਾਨੂੰ ਅਸੀਂ ਤਾਂ ਫਿਰ ਵੀ ਠੀਕ ਤਰੀਕੇ ਨਾਲ ਹੀ ਚੱਲਣ ਦੇ ਤੇ ਮੀਡੀਆ ਨੂੰ ਵੀ ਤੇ ਸਾਨੂੰ ਵੀ ਵੇਟ ਕਰਨੀ ਚਾਹੀਦੀ ਹੈ ਕਿ ਅਗਲਾ ਐਕਸ਼ਨ ਕੀ ਹੁੰਦਾ ਜੇ ਉਹਨੂੰ ਨਹੀਂ ਛੱਡਣਗੇ ਤੇ ਫਿਰ ਅਸੀਂ ਸਾਡੇ ਕੋਲੇ ਹੈਰ ਆ ਅਸੀਂ ਅੱਗੇ ਹਾਈ ਕੋਰਟ ਨੇ ਉਹਨਾਂ ਦੇ ਪੇਪਰ ਦਾਖਲ ਕਰਾਏ ਆ ਤੁਸੀਂ ਸਾਰੇ ਜਾਣਦੇ ਆ ਹੈਨਾ ਤੇ ਜੇ ਹਾਈ ਕੋਰਟ ਸਾਡੀ ਹੈਲਪ ਕਰਦੀ ਆ ਸੁਪਰੀਮ ਕੋਰਟ ਸਾਡੀ ਹੈਲਪ ਕਰਦੀ ਆ ਅਮਰਪਾਲ ਨੂੰ ਬਾਹਰ ਲਿਉਣ 'ਚ ਵੈਲੈਂਟ ਗੁਰ ਜੇ ਕੋਈ ਉਸ ਤੋਂ ਅਗਲੀ ਕੋਈ ਸਮੱਸਿਆ ਖੜੀ ਹੋ ਜਾਂਦੀ ਆ ਉਹ ਵੀ ਅਸੀਂ ਵੇਟੈਂਟ ਵਾਚਦੇ ਆ ਬੇਹਜੇ ਸਾਨੂੰ ਕਾਲੇ ਨਹੀਂ ਪਹਿਨਣਾ ਚਾਹੀਦਾ ਨਾ ਹੀ ਤੁਹਾਨੂੰ মিডিਏ ਨੂੰ ਕਾਲਾ ਪਹਿਨਣਾ ਚਾਹੀਦਾ ਜਦੋਂ ਤੱਕ ਭਾਈ ਸਾਹਿਬ ਇਹ ਅੰਸੇ ਖਤਮ ਨਹੀਂ ਹੁੰਦੇ ਜੀ ਉਦੋਂ ਤੱਕ ਉਹਨਾਂ ਨੂੰ ਪੰਜਾਬ ਤਬਦੀਲ ਕਰਾਉਣ ਬਾਰੇ ਸੈਂਟਰ 'ਚ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂਜੀ ਉਹਤੇ ਪਟੀਸ਼ਨ ਜਿਹੜੀ ਆ ਉਹ ਪੈ ਵੀ ਚੁੱਕੀ ਆ ਵੀ ਉਹਨਾਂ ਦਾ ਅੰਸੇ ਖਤਮ ਹੋ ਗਏ ਹਾਈ ਕੋਰਟ 'ਚ ਪਟੀਸ਼ਨ ਪੈ ਚੁੱਕੀ ਆ ਆਰਐਸ ਬੈਂਸ ਨੇ ਪਟੀਸ਼ਨ ਪਾਈ ਆ ਤੇ ਇਹ ਕਾਨੂੰਨ ਦੇ ਨਾਲ ਨਾਲ ਤੇ ਅਸੀਂ ਚੱਲਣਾ ਹੀ ਵੀ ਅਸੀਂ ਕਿਸੇ ਕਦੇ ਵੀ ਕਾਨੂੰਨ ਤੋਂ ਬਾਹਰ ਨਹੀਂ ਜਾਣਾ ਜਿਵੇਂ ਜਿਵੇਂ ਸਾਨੂੰ ਕੋਈ ਮੁਸ਼ਕਲ ਆਊਗੀ ਪਹਿਲਾਂ ਕਾਨੂੰਨ ਨਾਲ ਅਸੀਂ ਇਹ ਕਰਾਂਗੇ ਵੀ ਕਾਨੂੰਨ ਜਿਵੇਂ ਕਹਿੰਦਾ ਹੈ ਬੜੇ ਵੱਡੇ ਫਰਕ ਨਾ ਇੱਕਦਮ ਉਹਨਾਂ ਨੂੰ ਪੰਜਾਬ ਨਹੀਂ ਲਿਆਉਣਾ ਚਾਹੀਦਾ ਸਰਕਾਰ ਨੂੰ ਹਾਂ ਜੀ ਵੇਖੋ ਇਹ ਇਹ ਨਾ ਇਹ ਸੋਚਣਾ ਚਾਹੀਦਾ ਹੈ ਵੀ ਇਹ 4 ਲੱਖ 40 ਹਜ਼ਾਰ ਲੋਕਾਂ ਦੀਆਂ ਭਾਵਨਾਵਾਂ ਹੈ ਜਿਨ੍ਹਾਂ ਨੇ ਅਮਰਪਾਲ ਨੂੰ ਇਸ ਤਰ੍ਹਾਂ ਐਡਾ ਵੱਡਾ ਮੰਡੇਟ ਦਿੱਤਾ ਤੇ ਜੇ ਸਿਆਣੇ ਹੁਣ ਜਿਹੜੇ ਸਾਡੇ ਪੋਲੀਟੀਸ਼ੀਅਨ ਆ ਉਹਨਾਂ ਨੂੰ ਕਦਰ ਕਰਨੀ ਚਾਹੀਦੀ ਆ ਉਹਨੇ ਨੇ ਵੀ ਅੱਗੇ ਇਲੈਕਸ਼ਨਾਂ ਲੜਨੀਆਂ ਜੇ ਅਸੀਂ ਲੜੀਏ ਤੇ ਹੋਰ ਜਿਹੜੀਆਂ ਪਾਰਟੀਆਂ ਆ ਉਹਨਾਂ ਨੇ ਵੀ ਲੜਨੀਆਂ ਉਹਨਾਂ ਨੂੰ ਹੁਣ ਤੰਗ ਪਰੇਸ਼ਾਨ ਕਰਨਾ ਜਿਵੇਂ ਇਹਨਾਂ ਨੇ ਮੈਂਸ਼ਨ ਕੀਤਾ ਵੀ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਕਿ ਉਹਨਾਂ ਨੇ ਅੱਗੇ ਇਲੈਕਸ਼ਨਾਂ ਨਹੀਂ ਲੜਨੀਆਂ ਇਹ ਮੈਨੂੰ ਲੱਗਦਾ ਵੀ ਜੇ ਅਸੀਂ ਸਮੂਥਲੀ ਚੱਲੀਏ ਚੱਲਾਂਗੇ ਨਾ ਇਹ ਖੇਰੇ ਸਾਡੇ ਲਈ ਵੀ ਵਧੀਆ ਰਹੂਗਾ ਤੇ ਸਰਕਾਰ ਲਈ ਵੀ ਵਧੀਆ ਰਹੂਗਾ। ਬਾਕੀ ਜੀ ਬਤੌਰ ਮੈਂਬਰ ਪਾਰਲੀਮੈਂਟ ਦਾ ਅਮਰਪਾਲ ਸਿੰਘ ਹੁਣੇ ਜਦੋਂ ਆਪ ਜਰੂਰ ਜੇਲ੍ਹ ਤੋਂ ਆ ਜਾਂਦੇਗਾ ਹਰ ਕਈ ਆਜ਼ਾਦ ਮੈਂਬਰ ਹੋਰ ਵੀ ਜਿੱਤੇ ਨੇ ਕੋਈ ਮੋਦੀ ਸਾਹਿਬ ਦੀ ਸਰਕਾਰ ਨੂੰ ਸਪੋਰਟ ਕਰ ਰਿਹਾ ਕੋਈ ਇੰਡੀਆ ਨਾਲ ਜੋੜ ਨੂੰ ਕਰ ਰਿਹਾ ਅਮਰਪਾਲ ਨੂੰ ਮੇਰੇ ਪੱਖ ਲੈਣਗੇ ਤੇ ਮੇਰੇ ਅਨੁਸਾਰ ਕਿ ਹੋਰ ਵੀ ਐਂਟੀ ਮੋਦੀ ਨੂੰ ਜਾ ਸਕਦੇ ਦੂਜੇ ਪਾਸੇ ਵੀ ਜਾ ਸਕਦੇ ਕਿ ਨਿਰਪੱਖ ਰਹਿਣਗੇ ਨਹੀਂ ਮੇਰਾ ਖਿਆਲ ਹੈ ਜੇ ਤੇ ਉਹ ਨਿਰਪੱਖੀ ਰਹਿਣਗੇ ਬਾਕੀ ਮੈਂ ਸੋਚਦਾ ਕਿ ਜਿਹੜੀ ਧਿਰ ਵੀ ਪੰਜਾਬ ਦੀਆਂ ਕੋਈ ਮੰਗਾਂ ਮੰਗੂਗੀ ਜਾਂ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ ਮੇਰਾ ਖਿਆਲ ਹੈ ਕਿ ਉਹ ਧਿਰ ਨੂੰ ਸਪੋਰਟ ਕੀਤੀ ਜਾ ਸਕਦੀ ਆ ਬਾਕੀ ਜਿਹੜੀ ਆ ਮੇਰੇ ਖਿਆਲ ਤੇ ਉਹਨਾਂ ਨੂੰ ਨਿਰਪੱਖ ਰਹਿ ਕੇ ਹੀ ਕੰਮ ਕਰਨਾ ਚਾਹੀਦਾ ਤੇ ਬਾਕੀ ਜੋ ਵੀ ਜੋ ਜੋ ਜਿਹੜੇ ਸਾਡੀਆਂ ਸਮੱਸਿਆ ਦਾ ਕੋਈ ਚੀਜ਼ ਹੱਲ ਕਰਦੀ ਆ ਤੇ ਸਾਨੂੰ ਮੇਰੇ ਖਿਆਲੋਂ ਉਹ ਉਸ ਤੇ ਬਾਰੇ ਸੋਚਣਾ ਚਾਹੀਦਾ ਮੈਂ ਇਹਨੂੰ ਕਲੀਅਰ ਕਰਨਾ ਚਾਹੁੰਦੀ ਆ ਮੈਂ ਇਸ ਕੁਐਸਚਨ ਨੂੰ ਕਲੀਅਰ ਕਰਨਾ ਚਾਹੁੰਦੀ ਆ ਅਸੀਂ ਨਾ ਭਾਜਪਾ ਨਾਲ ਤੇ ਨਾ ਕਾਂਗਰਸ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੈ ਤੇ ਸਾਡਾ ਅਸੀਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਹੈ ਅਸੀਂ ਜੋ ਵੀ ਕੰਮ ਕਰਨਾ ਨਾ ਪੰਜਾਬ ਦੇ ਵਿੱਚ ਪੰਥ ਤੇ ਪੰਜਾਬ ਦੇ ਭਲੇ ਲਈ ਕੰਮ ਕਰਨਾ ਹੈ ਅਸੀਂ ਹਲੇਮੀ ਰਾਜ ਦੇ ਹਾਮੀ ਆ ਅਸੀਂ ਬੇਗਮਪੁਰੇ ਰਾਜ ਦੀ ਗੱਲ ਕਰਾਂਗੇ ਨਾ ਸਾਡੇ ਤੇ ਕੋਈ ਫਿਰਕੂ ਅਲੀਗੇਸ਼ਨ ਲਾਵੇ ਨਾ ਅਸੀਂ ਕਿਉਂਕਿ ਸਿੱਖੀ ਦੇ ਵਿੱਚ ਇਹ ਸਿਧਾਂਤ ਹੀ ਨਹੀਂ ਹੈਗਾ ਕਿ ਅਸੀਂ ਫਿਰਕੂ ਹੋ ਸਕਦੇ ਆ ਅਸੀਂ ਬਿਲਕੁਲ ਸਿਧਾਂਤ ਦੇ ਅਨਸਾਰ ਬਿਲਕੁਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਮੰਨ ਕੇ ਗੁਰੂ ਉਹਦੇ ਅਨਸਾਰ ਅਸੀਂ ਚੱਲਣਾ ਹੈ ਪਾਰਟੀਆਂ ਪਾਰਟੀਆਂ ਦਾ ਕੀ ਮਤਲਬ ਹੈ ਵੀ ਅਸੀਂ ਉਹਨਾਂ ਦੇ ਵਿੱਚ ਮਰਜ ਹੋਈਏ ਤੁਸੀਂ ਵੇਖੋ ਕਿੰਡੀ ਵਧੀਆ ਗੱਲ ਹੋਈ ਹੈ ਵੀ ਦੋ ਹੀ ਜਿਹੜੇ ਆਜ਼ਾਦ ਉਮੀਦਵਾਰ ਖੜੇ ਆ ਤੇ ਦੋਨੋਂ ਵੱਡੇ ਫਰਕ ਨਾਲ ਜਿੱਤੇ ਆ ਲੋਕ ਰਵਾਇਤੀ ਪਾਰਟੀ ਨੂੰ ਪਸੰਦ ਹੀ ਨਹੀਂ ਕਰ ਰਹੇ ਵੱਡਾ ਕੁਸਚਨ ਇਹ ਹੈ ਕਿ ਨੈਸ਼ਨਲ ਪਾਰਟੀਆਂ ਨਾ ਉਹ ਪੰਜਾਬ ਲਈ ਹਾਨੀਕਾਰਕ ਐ ਇਸ ਵੇਲੇ ਚਾਹੇ ਤੁਸੀਂ ਲਾ ਲਓ ਭਾਵੇਂ ਤੁਸੀਂ ਅੱਜ ਵਾਲੀ ਆਪਣੀ ਆਮ ਆਦਮੀ ਪਾਰਟੀ ਵੀ ਲਾ ਲਓ ਇਹ ਵੀ ਨੈਸ਼ਨਲ ਪਾਰਟੀ ਆਪਦੇ ਆਪ ਨੂੰ ਕਹਿੰਦੇ ਆ ਭਾਵੇਂ ਸਪਾਇਆ ਹੋ ਗਿਆ ਇਹਨਾਂ ਦਾ ਪਰ ਸਾਡਾ ਜਿਹੜਾ ਜਿਹੜਾ ਹੈਗਾ ਨਾ ਜਿਹੜੀ ਅਸੀਂ ਚੋਣ ਲੜੀ ਆ ਲੋਕਾਂ ਨਾਲ ਵਾਅਦੇ ਕੀਤੇ ਆ ਕਿ ਅਸੀਂ ਪੰਜਾਬ ਦੇ ਭਲੇ ਲਈ ਸਰਬੱਤ ਦੇ ਭਲੇ ਲਈ ਅਸੀਂ ਕੰਮ ਕਰਨਾ ਹੈ ਬਹੁਤ ਕੰਮ ਹੈ ਇਹ ਕਈ ਲੋਕ ਇਹ ਸੋਚਣ ਲੱਗ ਗਏ ਕਿ ਰਾਜ ਸੱਤਾ ਹੀ ਇਹਨਾਂ ਦਾ ਕੋਈ ਹੈਗਾ ਤਰੀਕਾ ਹੈ ਵੀ ਇਹਨਾਂ ਨੇ ਰਾਜ ਸੱਤਾ ਲੈ ਕੇ ਕਰਨਾ ਨਹੀਂ ਜਿੱਥੋਂ ਤੱਕ ਮੈਂ ਆਪਣਾ ਨਿੱਜੀ ਤੌਰ ਤੇ ਦੱਸ ਗਈਆਂ ਕਿ ਅਸੀਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਜੋ ਵੀ ਕੰਮ ਹੋਊਗਾ ਨਾ ਪੰਜਾਬ ਦੇ ਵਿੱਚ ਉਹਨੂੰ ਅਸੀਂ ਸਾਂਭਾਂਗੇ ਜਿਹੜੀ ਖਾਲਸਾ ਦੇ ਜਿਹੜੇ ਦਮਦਤਰ ਨੇ ਉਹ ਵੀ ਹਵਾਲਾ ਦਿੰਦੇ ਗੁਰੂ ਗ੍ਰੰਥ ਸਾਹਿਬ ਉਹ ਇਤਿਹਾਸ ਦਾ ਕਿ ਗੁਰੂ ਹਰਗੋਬਿੰਦ ਸਾਹਿਬ ਦੇ ਟਾਈਮ ਤੇ ਵੀ ਸੰਧੀ ਹੋਈ ਸੀ ਜਾਂ ਗਿਰਦੇ ਨਾਲ ਇਹ ਉਹਨਾਂ ਦਾ ਆਨੇ ਮਨੇ ਕੀ ਜੇਕਰ ਅੰਦ ਦੇ ਲਈ ਆਵਾਜ਼ ਦੇ ਲਈ ਕੋਈ ਵਧੀਆ ਕੰਮ ਕਰਦਾ ਉਹਦੇ ਨਾਲ ਤੁਮ ਨਾ ਕਰਦਾ ਮੈਂ ਇਹ ਵੀ ਕਲੀਅਰ ਕਰਦੀ ਆ ਅਸੀਂ ਕਿਸੇ ਪਾਰਟੀ ਨੂੰ ਜੁਆਇਨ ਨਹੀਂ ਕਰਨ ਜਾ ਰਹੇ ਨਾ ਕੋਈ ਪਾਰਟੀ ਦੀਆਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਉਹਨਾਂ ਨੂੰ ਜੁਆਇਨ ਕਰਨ ਜਾ ਰਹੇ ਹਾਂ ਹਾਂ ਜੇਕਰ ਉਹ ਕਹਿਣ ਵੀ ਬੰਦੀ ਸਿੰਘਾਂ ਨੂੰ ਰਿਹਾ ਕਰਦੇ ਆ ਅਸੀਂ ਜੇ ਉਹ ਕਿਸੇ ਸ਼ਰਤ ਤੇ ਆਉਂਦੇ ਆ ਬੰਦੀ ਸਿੰਘਾਂ ਨੂੰ ਰਿਹਾ ਕਰਨ ਇਸੇ ਨਿੱਕੀ-ਮੋਟੀ ਤਰੀਕੇ ਨਾਲ ਅਸੀਂ ਉਹਨਾਂ ਦਾ ਕਰ ਸਕਦੇ ਹਾਂ ਪਰ ਅਸੀਂ ਰਵਾਇਤੀ ਪਾਰਟੀਆਂ 'ਚ ਜਾਣ ਨੂੰ ਬਿਲਕੁਲ ਤਿਆਰ ਨਹੀਂ ਆ ਅਸੀਂ ਭਗਵਾਨ ਬੀਬੀ ਜੀ ਕਿੱਲਾ ਮੁੱਦਾ ਪੰਜਾਬ ਦਾ ਬਲਜੀਤ ਸਿੰਘ ਹੀ ਇਹਨੂੰ ਕਹਿੰਦੇ ਨੇ ਹਾਂ ਜੀ ਨਹੀਂ ਅਸੀਂ ਦੋ ਦੋ ਮੁੱਦਿਆਂ 'ਤੇ ਇਲੈਕਸ਼ਨ ਲੜੀ ਆ ਇੱਕ ਬੰਦੀ ਸਿੰਘਾਂ ਦਾ ਮੁੱਦਾ ਅਸਲ 'ਚ ਤਾਂ ਕੰਪੇਨ ਜਾਂ ਅਮਰਪਾਲ ਦਾ ਇਲੈਕਸ਼ਨ ਚਾਉਣਾ ਮੁੱਦਾ ਇਹੋ ਹੀ ਸੀਗਾ ਸਭ ਤੋਂ ਵੱਡਾ ਤੇ ਦੂਜਾ ਜਿਹੜਾ ਨਸ਼ਿਆਂ ਦਾ ਕਾਰੋਬਾਰ ਹੈ ਨਾ ਅਸੀਂ ਭਾਵੇਂ ਕੁਝ ਵੀ ਹੋ ਜਾਈਏ ਅਸੀਂ ਦੋ ਮੁੱਦਿਆਂ ਤੇ ਇਲੈਕਸ਼ਨ ਲੜੀ ਆ ਬਾਕੀ ਤਾਂ ਜਦੋਂ ਅਮਿਤਪਾਲ ਸਿੰਘ ਨੇ ਬਾਹਰ ਆ ਜਾਣਾ ਜੋ ਸੰਸਦ ਦੇ ਉਹ ਐਜੇ ਸੰਸਦ ਜੋ ਵੀ ਉਹਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਉਹ ਆਪ ਚੱਕੂਗਾ ਅਸੀਂ ਇਲੈਕਸ਼ਨ ਲੜੀਏ ਦੋ ਮੁੱਦਿਆਂ ਤੇ ਇੱਕ ਬੰਦੀ ਸਿੰਘਾਂ ਦੀ ਰਿਹਾਈ ਤੇ ਦੂਜਾ ਅਸੀਂ ਬੇਅਦਬੀ ਜਿਹੜੀ ਆ ਹੋਈ ਆ ਮਤਲਬ ਕਿ ਜਿਹੜੇ ਵੀ ਸਾਡੇ ਪੰਥਕ ਮੁੱਦੇ ਆ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਤੇ ਲਿਆਵਾਂਗੇ ਜਿਹੜੀਆਂ ਹੁਣ ਰਵਾਇਤੀ ਪਾਰਟੀਆਂ ਨੇ ਮੁੱਦੇ ਉਹਨਾਂ ਨੇ ਸਾਰੀ ਉਮਰ ਇਹੋ ਹੀ ਲੱਗੇ ਰਹੇ ਵੀ ਜਿਹੜੇ ਰਵਾਇਤੀ ਉਹਨਾਂ ਦੀਆਂ ਗੱਲਾਂ ਸੀ ਉਹ ਖਤਮ ਹੋ ਗਈਆਂ ਹੁਣ ਅੱਜ ਨਾ ਕੋਈ ਚੰਡੀਗੜ੍ਹ ਦਾ ਮੁੱਦਾ ਨਾ SBYL ਦਾ ਮੁੱਦਾ ਨਾ ਭਾਗੜਾ ਡੈਮ ਦਾ ਕਿਸੇ ਚੀਜ਼ ਦਾ ਮੁੱਦਾ ਉਹਨਾਂ ਕੋਲੇ ਨਹੀਂ ਰਿਹਾ ਹੁਣ ਤੇ ਉਹ ਆਪਣੀ ਆਪਣੀ ਜਿਵੇਂ ਕਰੈਕਟਰ ਦੀ ਮੈਂ ਕਹਿੰਨੀ ਆ ਵੀ ਲੜਾਈ ਲੜ ਰਹੇ ਆ ਵੀ ਨਿੱਜੀ ਲੜਾਈਆਂ ਲੜ ਰਹੇ ਆ ਤੇ ਮੈਂ ਚਾਹੁੰਦੀ ਆ ਮੇਰੀ ਜਿਵੇਂ ਪਰ ਤੋਂ ਮ ਵੱਲੋਂ ਮੈਂ ਚਾਹੁੰਨੀ ਐ ਕਿ ਰੱਬਾ ਸੰਭਿਸ਼ ਕਰ ਕਿ ਅਸੀਂ ਇਹ ਸਾਰੀਆਂ ਰਵੈਤੀ ਪਾਰਟੀਆਂ ਨੂੰ ਜਿਹੜੇ ਇਹਨਾਂ ਦੇ ਐਜੰਡੇ ਉਹਨਾਂ ਨੂੰ ਪੜੇ ਕਰਕੇ ਪੰਜਾਬ ਦੇ ਵਿੱਚ ਨਵੇਂ ਐਜੰਡੇ ਲੈ ਆਈਏ ਤੇ ਪੰਜਾਬ ਦੇ ਵਿੱਚ ਜਿਹੜੇ ਲੋਕਾਂ ਦੇ ਭਲੇ ਲਈ ਕੰਮ ਕਰਨ। ਪੰਜਾਬ ਜਿੰਮਨੀ ਸੁਣਾ ਰਹੀਆਂ ਕੀ ਲੱਗਦਾ ਜਿੰਮਨੀ ਤੋਂ ਵਿੱਚ ਵੀ ਉਹ ਪ੍ਰੋਸੈਸ ਹੋ ਗਿਆ ਹਾਂਜੀ ਜਿਹੜੀ ਮੈਂ ਲੋਕਾਂ ਦਾ ਮੈਂ ਵੀ ਸਮਝ ਚੁੱਕਦੀ ਹਾਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਕੋਈ ਨਾ ਉਹਦੇ ਵਿੱਚ ਇੰਨੀ ਅਸਰ ਨਾ ਆ ਰਹੀ ਨਹੀਂ ਨਹੀਂ ਹਾਲੇ ਤਾਂ ਮਟੂ ਹਰ ਲਈ ਆ ਕਿਉਂਕਿ ਹਜੇ ਤਾਂ ਕੱਲ ਪ੍ਰਧਾਨ ਮੰਤਰੀ ਨੇ ਆਪਣੇ ਕੈਬਨਿਟ ਮੰਤਰੀ ਬਣਾਏ ਉਹਨਾਂ ਨੂੰ ਉਹਦੇ ਸ਼ੋਦੇ ਵੰਡੇ ਆ ਉਹਨਾਂ ਦੀ ਸੌਹ ਹੋਣੀ ਹੈ ਤੇ ਹਜੇ ਤਾਂ ਸਵੀਟ ਕਰਦੇ ਆ ਔਰ ਸਪੀਕਰ ਦੀ ਐ ਡਿਊਟੀ ਹੈ ਔਰ ਸਾਡੇ ਵਕੀਲਾਂ ਨੇ ਸਾਨੂੰ ਦੱਸਿਆ ਹੈ ਕਿ ਇਹ ਡਿਊਟੀ ਹੈ ਸਪੀਕਰ ਦੀ ਕਿ ਉਹ ਅਮਰਤਪਾਲ ਨੂੰ ਉੱਥੇ ਹਾਜ਼ਰੀ ਉਹਦੀ ਜਿੱਤੀ ਨਹੀਂ ਬਣਾਉਣੀ ਗਈ ਤੇ ਬਾਕੀ ਜੇ ਕੋਈ ਲੀਗਲ ਕੋਈ ਪ੍ਰੋਬਲਮ ਆਊਗੀ ਤਾਂ ਉਹ ਫਿਰ ਟਾਈਮ ਟੂ ਟਾਈਮ ਦੇਖ ਲਵਾਂਗੇ ਜਿਵੇਂ ਜਿਮਨੀ ਚੋਣਾ ਦੀ ਗੱਲ ਆ ਜਿਮਨੀ ਚੋਣਾ ਪੰਜਾਬ ਦੇ ਵਿਚ ਆ ਰਹੀ ਆ ਕੀ ਲੱਗਦਾ ਹੁਣ ਸੰਕਟ ਨਾਲ ਉਹ ਕਾਰੀਗਰ ਦੇ ਪਾਸੇ ਨੂੰ ਸੰਕਟ ਨੂੰ ਇਹ ਵਾਰ ਖਰੇ ਕਰੇਗਾ ਦੇਖੋ ਜੀ ਇਹ ਵੀ ਮੈਂ ਸਮਝਦੀ ਆ ਵੀ ਹਜੇ ਕਾਲੀ ਵਾਲੀ ਗੱਲ ਹੈ ਹਨਾ ਜਿਮਨੀ ਚੋਣਾ ਵਿੱਚ ਮੈਂ ਨਿੱਜੀ ਤੌਰ ਤੇ ਮੈਂ ਕੋਈ ਵੀ ਲੜਨਾ ਚਾਹੁੰਦਾ ਹੋ ਵੀ ਤਾਂ ਲੜੇ ਪਰ ਨਿੱਜੀ ਤੌਰ ਤੇ ਮੈਂ ਜਿਮਨੀ ਚੋਣਾ ਦੇ ਹੱਥ ਵਿੱਚ ਨਹੀਂ ਯਾਰ ਦਿਨ ਤੋਂ ਬਾਅਦ ਪੰਜਾਬ ਦੇ ਉੱਤੇ ਜੋ ਭਾਰਤੀ ਜਨਤਾ ਪਾਰਟੀ ਦੇ ਸੋਸ਼ਲ ਮੈਂਬਰ ਐ ਕੰਕੜਾ ਬਣਾ ਉਹਨੇ ਬੜਾ ਪੰਜਾਬ ਦੇ ਵਿੱਚ ਕਿਹਾ ਜੀ ਉਗਰਵਾ ਰਿਹਾ ਆਸਵਾ ਰਿਹਾ ਜੀ ਔਰ ਦੇਸ਼ ਦੀ ਜੀ ਨੂੰ ਹੋਲ ਕਰੀਏ ਕਰਨ ਦੀ ਕੋਸ਼ਿਸ਼ ਉਹਨੇ ਕਿਹਾ ਕਿ ਪੰਜਾਬ ਦਾ ਇਸ ਵਾਰ ਨਹੀਂ ਜੀ ਉਹ ਤਾਂ ਪਹਿਲੇ ਦਿਨੋਂ ਹੀ ਤੁਹਾਨੂੰ ਪਤਾ ਹੈ ਕਿਸਾਨ ਮੋਰਚੇ ਚ ਵੀ ਉਹਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਪਰ ਮੈਨੂੰ ਲੱਗਦਾ ਇੱਥੇ ਜਿਹੜੀ ਉਹਦੀ ਜਿਹੜਾ ਉਹਦੇ ਚਾਂਟਾ ਲੱਗਾ ਹੈ ਉਹ ਮੈਨੂੰ ਲੱਗਦਾ ਹੈ ਵੀ ਉਹਦੀ ਈਗੋ ਦਾ ਮਸਲਾ ਸੀਗਾ ਉਹਨੇ ਉਹ ਸਿਕਿਉਰਿਟੀ ਚੈੱਕ ਨਹੀਂ ਕਰਾਈ ਤੋ ਕੁੜੀ ਨੂੰ ਗੁੱਸਾ ਆ ਗਿਆ ਔਰ ਸਾਰੇ ਜਿੰਨੇ ਵੀ ਆਪਣੇ ਤੁਸੀਂ ਜਾਂ ਕਿਸਾਨ ਮੋਰਚੇ ਵਾਲੇ ਸਾਰੇ ਇਸ ਗੱਲ ਨੂੰ ਸਮਝਦੇ ਆ ਕਿ ਇਸ ਬੀਬੀ ਨੇ ਸਾਡੇ ਸਾਡੀਆਂ ਮਾਮਾ ਭੈਣਾਂ ਨੂੰ ਬੁਰਾ ਆਖਿਆ ਪਰ ਮੈਂ ਹਲਦੀ ਘੜੀ ਇੰਨਾ ਹੀ ਕਹਣਾ ਚਾਹੁੰਦੀ ਕਿ ਉਹ ਸਿਕਿਉਰਿਟੀ ਦਾ ਮਸਲਾ ਸੀ ਕਿ ਉਹਨੇ ਚੈੱਕ ਨਹੀਂ ਕਰਾਈ ਕਿ ਉਹਦੀ ਡਿਊਟੀ ਸੀਗੀ ਸਿਕਿਉਰਿਟੀ ਚੈੱਕ ਕਰਨ ਦੀ ਉਹਨੇ ਆਪਦੇ ਸਾਹਮਣੇ ਸਹੀ ਕੀਤਾ ਸਹੀ ਮਾਮਾ ਦਾ ਕੰਮ ਹੈ ਜਿਹੜਾ ਚੋਂ ਜਿਹੜੀ ਬਹੁਤ ਵੱਡੇ ਫਰਕ ਨਾਲ ਤੁਸੀਂ ਉਹਨਾਂ ਨੂੰ ਮਿਲ ਕੇ ਆਏ ਜੀ ਗੱਲ ਕੀ ਉਹਨਾਂ ਤੇ ਰਿਹਾ ਹ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਭਾਈ ਸਾਹਿਬ ਕੋਈ ਪੰਥਕ ਪਾਰਟੀ ਖੜੀ ਕਰ ਸਕਦੇ ਨੇ ਚੁਣਾ ਸਕਦੇ ਨਹੀਂ ਨਹੀਂ ਇਹ ਇਹ ਵੀ ਇਸ ਸਮੇਂ ਤੋਂ ਪਹਿਲਾਂ ਦੀ ਗੱਲ ਹੈ ਜੀ ਜੇ ਆਉਣਗੇ ਉਹ ਆਪਣੀ ਜਿਹੜੀ ਜਿਹੜੀ ਉਹਨਾਂ ਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਆ ਉਹ ਨਿਭਾਉਣਗੇ ਫਿਰ ਇਹ ਆ ਲੋਕਾਂ ਦੇ ਹਾਲਾਤ ਦੇਖ ਕੇ ਫਿਰ ਕੀ ਅੱਗੇ ਕੀ ਕਰਦੇ ਉਹ ਉਹਨਾਂ ਦਾ ਫੈਸਲਾ ਨਹੀਂ ਜੀ ਮੇਰਾ ਇਹਦਾ ਛੋਟਾ ਜਿਹਾ ਚਲੋ ਹਾਸੇ ਵਾਲਾ ਹੀ ਸਮਝ ਲਓ ਵੀ ਲੋਕ ਆਜ਼ਾਦ ਲੋਕਾਂ ਨੂੰ ਜ਼ਿਆਦਾ ਪਸੰਦ ਕਰਦੇ ਆ ਪਾਰਟੀ ਬਣਾਉਣ ਦੀ ਕੋਈ ਲੋੜ ਨਹੀਂ ਮੇਰਾ ਖਿਆਲ ਆ ਕਿਉਂਕਿ ਰਵਾਇਤੀ ਪਾਰਟੀਆਂ ਤੋਂ ਅੱਕੇ ਪਏ ਆ ਲੋਕ ਕਿਆ ਸੀ ਯਾਦ ਹੀ ਲੱਗ ਲੰਗੇ ਜਿੱਥੇ ਕਿਤੇ ਸਾਨੂੰ ਲੋੜ ਪਊਗੀ। ਕਿਵੇਂ ਨਹੀਂ ਤੂੰ ਮਰਪੰਥ پارٹی ਜਿਹੜੀ ਨੂੰ ਇਸ ਕੋ ਸ਼ੇਅਰ ਕਰ ਲਈਏ ਸਾਡੇ ਤੇ ਯਾਦ ਨੂੰ ਦੋ ਮਿਲ ਗਏ। ਹਾਂਜੀ। ਉਹੀ ਕਹਿੰਦੇ ਉਹਨਾਂ ਨੂੰ ਇੱਕ ਮਿਲਿਆ ਸਾਨੂੰ ਦੋ ਮਿਲ ਗੀਆਂ ਤੇ ਜੇ ਅਸੀਂ ਕੋਈ ਹੋਰ ਯਾਦ ਖੜਾ ਕਰ ਲੈਂਦੇ ਤੇ ਸ਼ਾਇਦ ਹੋ ਵੀ ਮਿਲ ਜਾਂਦਾ ਸਾਨੂੰ। ਕਿ ਮੈਨੂੰ ਲੱਗਦਾ ਵੀ ਲੋਕ ਹੁਣ ਪਰਸਨੈਲਿਟੀ ਨੂੰ ਦੇਖ ਰਹੇ ਆ। ਲੋਕ ਬੰਦੇ ਨੂੰ ਦੇਖ ਰਹੇ ਆ ਵੀ ਉਹ ਕਿ ਹੋ। ਚਰਚਾਵਾਂ ਸ਼ੁਰੂ ਹੋ ਗਈਆਂ 2027 ਦੀ ਹਲ ਸਭਾ ਚੋਣਾਂ ਦੀ ਆ। ਲੋਕੀ ਅੱਗੋਂ ਕੋਈ ਪਹੁੰਚਾ ਕਰਨ ਲੱਗ ਗਏ ਕਿ ਅਸੀਂ ਲੋਕਪਾਲ ਦੇ ਖਾਸ ਤੌਰ ਤੇ ਕਰਨੀ। ਵੀ ਅਮਰਪਾਲ ਆਰਕੇ ਦੱਸਣਗੇ ਅਸੀਂ ਹੁਣ ਮਗਾ ਹੀ ਨਹੀਂ ਐਡੇ ਵੱਡੇ ਫੈਸਲੇ ਲੈ ਸਕਦੇ ਅਮਰਪਾਲ ਸਿੰਘ ਸਰਬਜੀਤ ਸਿੰਘ ਰਲ ਕੇ ਚੱਲਣਗੇ ਤੇ ਉਹ ਜੋ ਵੀ ਉਹਨਾਂ ਨੂੰ ਲੱਗੂਗਾ ਠੀਕ ਤੇ ਉਹ ਕਰ ਲੈਣਗੇ ਅਸੀਂ ਤਾਂ ਇਲੈਕਸ਼ਨ ਉਹਨਾਂ ਦੀ ਲੜਾਈ ਹੈ ਤੇ ਕੰਪੇਨ ਬੜੀ ਚੰਗੀ ਤਰ੍ਹਾਂ ਦਿੱਤੀ ਆ ਤੁਹਾਨੂੰ ਲੱਗਦਾ ਕਿ ਡੈਮੋਕ੍ਰੇਸੀ ਜਿੱਤੇਗਾ ਜੇਕਰ ਉਹ ਹਾਂਜੀ ਹਾਂਜੀ ਨਹੀਂ ਲੋਕਾਂ ਦੇ ਲੋਕ ਤੱਕੇ ਦੇ ਖਿਲਾਫ ਹੈ ਪੰਜਾਬ ਦੇ ਵਿੱਚ ਜਿੱਥੇ ਵੀ ਤੱਕਾ ਹੁੰਦਾ ਮੇਰਾ ਇਸ ਬੰਬੇਨ ਚ ਆਉਣ ਦਾ ਮਤਲਬ ਕੀ ਸੀਗਾ ਮੇਰਾ ਮਤਲਬ ਤਾਂ ਇਹ ਹੋਈ ਸੀ ਵੀ ਤੁਸੀਂ ਤਾਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਅਸੀਂ ਕੰਮ ਕਰਦੇ ਆਂ ਵੀ ਤੁਸੀਂ ਤਾਂ ਸਾਡੀ ਸਾਡੇ ਬੱਚਿਆਂ ਨੂੰ ਅਧਿਆਂ ਨੂੰ ਨਸ਼ਿਆਂ ਤੇ ਲਾਤਾ ਤੇ ਦੂਜਿਆਂ ਨੂੰ ਤੁਸੀਂ ਚੱਕ-ਚੱਕ ਕੇ ਕਿਸੇ ਨੂੰ ਐਸਆਮ ਤੇ ਕਿਸੇ ਨੂੰ ਐਨਐਸਏ ਤੇ ਕਿਸੇ ਨੂੰ ਇਹਦਾ ਰੋਕਣਾ ਪਊਗਾ ਇਹ ਤਾਂ ਸਾਨੂੰ ਸਾਰਿਆਂ ਨੂੰ মিডিਆ ਵਾਲਿਆਂ ਨੂੰ ਆਪਣਾ ਟ੍ਰੈਂਡ ਚੇਂਜ ਕਰਨਾ ਪੈਣਾ ਹੈ ਵੀ ਭਾਈ ਪੰਜਾਬ ਦਾ ਭਲਾ ਇਹਦੇ ਵਿੱਚ ਹੈ ਤੇ ਅਸੀਂ ਪੰਜਾਬ ਦੇ ਭਲੇ ਲਈ ਮੈਂ ਤਾਂ ਖਾਸ ਤੌਰ ਤੇ 30 ਸਾਲ ਤੋਂ ਮੇਰੀ ਕੰਪੇਨ ਹੈ ਮੈਂ 30 ਸਾਲ ਤੋਂ ਇਹੋ ਹੀ ਕਹਿੰਨੀ ਆ ਵੀ ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੋਊਗਾ ਅਸੀਂ ਉੱਥੇ ਹਾਜ਼ਰੀ ਭਰਾਂਗੇ ਮੀਡੀਆ ਤੇ ਬਹੁਤ ਹੋ ਜਾਗਰਣ ਕਰਦਾ ਜਿੱਥੇ ਵੀ ਗਲਤ ਕੰਮ ਹੋ ਰਿਹਾ ਜਾਂ ਜਿੱਥੇ ਵੀ ਨਸ਼ੇ ਵਿਕ ਰਹੇ ਆ ਮੀਡੀਆ ਤੇ ਬਹੁਤ ਹੋ ਜਾਗਰਣ ਕਰਦਾ ਜੀ ਪੋਲਿਟਿਕਲ ਬੰਦੇ ਨਹੀਂ ਕਰਦੇ ਬਸ ਇਹੋ ਹੀ ਆ ਨਾ ਪ੍ਰਸ਼ਾਸਨ ਤੇ ਪੋਲਿਟਿਕਲ ਲੋਕ ਜਿਹੜੇ ਰਲ ਕੇ ਉਹ ਨਸ਼ੇ ਵੇਚਦੇ ਆ ਤੇ ਜਦੋਂ ਪੋਲਿਟਿਕਲ ਬੰਦੇ ਸਾਡੇ ਹੋਣਗੇ ਜਦੋਂ ਅਮਰਪਾਲ ਵਰਗੇ ਹੋਣਗੇ ਅਮਰਤ ਸ਼ਿਕਾਉਣ ਦੀਆਂ ਗੱਲਾਂ ਕਰਨਗੇ ਤੇ ਉਹਨਾਂ ਦੇ ਆਪੇ ਦੁਕਾਨਾਂ ਬੰਦ ਹੋ ਜਾਣਗੀਆਂ ਦੂਸਰਾ ਜੀ ਅਸੀਂ ਇਹ ਇਲੈਕਸ਼ਨ ਜਿਹੜੇ ਪ੍ਰੋਸੈਸ ਚੱਲਿਆ ਅਜਨਾ ਚਿਹਰੇ ਇਹ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਸੀ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਸਾਰਿਆਂ ਨੇ ਬੜਾ ਨਿਰਪੱਖ ਰੋਲ ਨਿਭਾਇਆ ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਸੇਰੇ ਖਰਚੇ ਸੀ ਲੋਕਾਂ ਦੇ ਕਿ ਇਦਾਂ ਹੋ ਸਕਦੀ ਹੈ ਪਰ ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਅਸੀਂ ਹੁਣ ਵੀ ਮੇਰਾ ਖਿਆਲ ਹੈ ਕਿ ਪ੍ਰਸ਼ਾਸਨ ਅਧਿਕਾਰੀਆਂ ਨੂੰ ਕਹਿੰਨੇ ਕਿ ਤੁਸੀਂ ਨਿਰਪੱਖਤਾ ਨਾਲ ਇਹ ਕਿਸੇ ਮੰਤਰੀਆਂ ਦੇ ਦਬਾਅ ਹੇਠ ਕੋਈ ਧੱਕੇਸ਼ਾਹੀ ਕਿਸੇ ਨਾਲ ਨਾ ਕਰੋ ਤੁਸੀਂ ਨਿਰਪੱਖ ਹੋ ਕੇ ਜੋ ਤੁਹਾਡੇ ਕਾਨੂੰਨਾਂ ਡਿਊਟੀ ਬਣਦੀ ਹੈ ਉਹਦੇ ਹਿਸਾਬ ਨਾਲ ਤੁਸੀਂ ਨਿਭਾ ਕੇ ਤੇ ਪੰਜਾਬ ਦੇ ਭਲੇ ਲਈ ਪੰਜਾਬ ਦੀ ਸ਼ਾਂਤੀ ਲਈ ਕੰਮ ਕਰੋ ਇਹ ਨਸ਼ਿਆਂ ਦੇ ਖਿਲਾਫ ਜਿਹੜੀ ਵੱਡੀ ਜੰਗ ਹੈ ਉਹਦੇ ਵਿੱਚ ਪੁਲਿਸ ਵੀ ਥੋੜਾ ਆਪਣੇ ਆਪ ਨੂੰ ਬਦਲੇ ਤੇ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ